ਜਾਖੜ ਸਾਹਿਬ ਨੂੰ ਪਤਾ ਸੀ ਵੀ ਇਹ ਇਹਨੂੰ ਲੈ ਰਹੇ ਨੇ ravneet bittu ਨੂੰ? ਉਹਨਾਂ ਨੂੰ ਇਹ ਪਤਾ ਸੀ ਵੀ ravneet bittu ਨੂੰ ਮੰਤਰੀ ਬਣਾ ਰਹੇ ਨੇ? ਦੱਸ ਦੇਣ ਜਾਖੜ ਸਾਹਿਬ। ਜਾਖੜ ਸਾਹਿਬ ਨੂੰ ਬਤੌਰ ਪ੍ਰਧਾਨ ਕਿਹਨੇ ਪੁੱਛਣਾ? ਠੀਕ ਆ ਉਹ ਪ੍ਰਧਾਨ। ravneet bittu ਦਾ ਸਵਾਲ ਹੈ, ਇਹਦਾ ਤਾਂ ਹਾਲ ਪਹਿਲਾਂ ਤੋਂ ਹੀ ਇਹ ਹੈ ਕਿ ਇਹ ਸਿਰਫ ਆਪਦੇ ਦਾਦੇ ਕਰਕੇ ਆਇਆ ਹੋਇਆ ਸਿਆਸਤ ਦੇ ਵਿੱਚ। ਇਹਨੇ ਕਦੇ ਵੀ ਸਿੱਧੀ ਗੱਲ ਨਹੀਂ ਕਰੀ, ਮੈਂ ਨਹੀਂ ਕਦੇ ਇਹਨੂੰ ਸੁਣਿਆ। ਇਹ ਜਿਹੜਾ ਨਾ ਇਹ ਸਭ ਤੋਂ ਵੱਧ ਸਿੱਖਾਂ ਨੂੰ ਮਿਹਣੇ ਦੇ ਸਕਦਾ। ਦੂਜਾ ਚੁਣਿਆ ਇਹ ਗਿਆ ਹੈ, ਬੰਦੀ ਸਿੰਘਾਂ ਲਈ ਜਿਹੜੀ ਗੱਲ ਚੱਲਦੀ ਹੈ, ਤਾਂ ਕਿ ਉਹ ਦੂਜਾ ਪਾਸਾ ਗਰਮ ਰਹੇ ਕਿ ਹਿੰਦੂ ਸਿੱਖ ਡਿਵੀਜ਼ਨ ਜਿਹੜੀ ਹੈ ਪੰਜਾਬ 'ਚ, ਜਿਹੜੀ ਬੀਜੇਪੀ ਨਹੀਂ ਕਰ ਸਕੀ ਸੀ, ਉਹ ਕਰੇ। ਜੋ ਉਹਨਾਂ ਨੇ ਕਿਹਾ ਵੀ ਅਸੀਂ ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਛੱਡ ਸਕਦੇ, ਉਹ ਆਪਣੇ ਆਪ 'ਚ ਹੀ ਇੰਡੀਕੇਸ਼ਨ ਸੀ ਵੀ ਅਸੀਂ ਇਹਨੂੰ ਕੀ ਕਰਾਂਗੇ, ਇਹ ਤੋਂ ਕੀ ਕੰਮ ਹੈ। ਸੋ ਬਿੱਟੂ ਇੱਕ ਪੁਰਜਾ ਬਣ ਕੇ ਕੰਮ ਕਰੇਗਾ ਉਹਨਾਂ ਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਬਿੱਟੂ ਦੀ ਕਿਆ ਹਿੰਮਤ ਹੈ ਵੀ ਉਹ ਇਹ ਕਹੇ ਮੈਂ ਆਹ ਨਹੀਂ ਕਰਨਾ ਜਾਂ ਆਹ ਕਰਨਾ।
ਐਂਟੀ ਸਿੱਖ ਇੱਕ ਇਮੇਜ ਹੈ ਜਿਹੜੀ ਬਿੱਟੂ ਦੀ ਸੈੱਟ ਹੋ ਚੁੱਕੀ ਹੈ, ਪ੍ਰਤਾਪ ਸਿੰਘ ਬਾਜਵਾ ਹੀ ਕਹਿੰਦੇ ਸੀਗੇ।
ਕਿਉਂਕਿ ਜਿੱਥੇ ਤੱਕ ਪ੍ਰਤਾਪ ਸਿੰਘ ਬਾਜਵਾ ਦਾ, ਉਹਦੇ ਤਾਂ ਆਪਦੇ 100 ਸਵਾਲ ਨੇ। ਬਾਜਵਾ ਜੀ ਨੇ ਤਾਂ ਆਪ 2027 'ਚ ਚੋਣ ਤੇ ਵੀ ਮੈਂ ਮੁੱਖ ਮੰਤਰੀ ਬਣਨਾ, ਔਰ ਉਹ ਮੁੱਖ ਮੰਤਰੀ ਬਣਨ ਵਾਸਤੇ ਕੋਈ ਵੀ ਕੰਮ ਕਰਨ ਨੂੰ ਤਿਆਰ ਨੇ। ਤੇ ਫਿਰ ਪਹਿਲਾਂ ਟੋਕਿਆ ਕਿਉਂ ਨਾ ਬਾਜਵਾ ਜੀ ਨੇ ਕਦੇ ਉਹਨੂੰ? ਜਿਹੋ ਜਿਹੇ ਬਿੱਟੂ ਬਿਆਨ ਦਿੰਦਾ ਸੀ, ਕਦੇ ਬੋਲੇ ਬਾਜਵਾ ਜੀ? ਕੁਰਸੀਆਂ ਵੱਡੀਆਂ ਨੇ, ਕੱਦ ਛੋਟੇ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਦੀ ਪਹਿਲੀ ਕੈਬਨਿਟ ਦਾ ਅੱਜ ਐਲਾਨ ਹੋਇਆ। ਜਿਹੜੇ ਮੰਤਰੀ ਬਣਾਏ ਗਏ ਨੇ ਉਹਨਾਂ ਦੇ ਨਾਲ ਹੀ ਅੱਜ ਸਹੁੰ ਚੁੱਕਣਗੇ। ਪਰ ਸਹੁੰ ਚੁੱਕਣ ਸਮਾਗਮ ਦੇ ਵਿੱਚ ਪੰਜਾਬ ਦਾ ਇੱਕ ਨਾਮ ਖਾਸ ਚਰਚਾ ਦੇ ਵਿੱਚ ਹੈ, ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੂੰ ਲੁਧਿਆਣੇ ਦੇ ਲੋਕਾਂ ਨੇ ਨਕਾਰ ਦਿੱਤਾ, ਪਰ ਕੇਂਦਰ ਦੀ ਸਰਕਾਰ ਨੇ, ਮੋਦੀ ਕੈਬਨਿਟ ਨੇ ਉਹਨਾਂ ਨੂੰ ਸਵੀਕਾਰਿਆ, ਭਾਜਪਾ ਨੇ ਉਹਨਾਂ ਨੂੰ ਸਵੀਕਾਰਿਆ। ਇਹਦੇ ਪਿੱਛੇ ਕੀ ਕਾਰਨ ਨੇ? ਪੰਜਾਬ ਦੇ ਵਿੱਚੋਂ ਕੀ ਕੋਈ ਮੰਤਰੀ ਬਣਾਉਣਾ ਜ਼ਰੂਰੀ ਸੀ ਜਾਂ ਸਿੱਖ ਕੋਟੇ 'ਚੋਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ? ਤਮਾਮ ਸਾਰੀ ਚਰਚਾ ਕਰਾਂਗੇ। ਇਸ ਦੇ ਨਾਲ ਹੀ ਹੁਣ ਮੰਤਰੀ ਬਣਾਏ ਜਾਣ ਤੋਂ ਬਾਅਦ 6 ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਇਲੈਕਟਡ ਐਮਪੀ ਵੀ ਬਣਨਾ ਪਏਗਾ, ਮਾਫ ਕਰਨਾ, ਇਲੈਕਟਡ ਵੀ ਨਹੀਂ, ਰਾਜ ਸਭਾ ਦੇ ਵਿੱਚ ਨੋਮੀਨੇਟਡ ਜਾਂ ਇਲੈਕਟਡ ਜਿਹੜਾ ਮੈਂਬਰ ਪਾਰਲੀਮੈਂਟ ਵੀ ਹੋਣਗੇ। ਰਾਜ ਸਭਾ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ, ਜਾਂ ਕੋਈ ਸੀਟ ਖਾਲੀ ਹੁੰਦੀ ਹੈ ਤਾਂ ਕਿਤੋਂ ਨਾ ਕਿਤੋਂ ਚੋਣ ਵੀ ਲੜਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਉਣਾ 6 ਮਹੀਨਿਆਂ ਦੇ ਅੰਦਰ ਜ਼ਰੂਰੀ ਹੋਏਗਾ। ਪਰ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਏ ਜਾਣਾ ਕਿੰਨਾ ਕੁ ਜ਼ਰੂਰੀ ਸੀ? ਕਿ ਪੰਜਾਬ ਦੇ ਕੋਟੇ 'ਚੋਂ ਬਣਾਇਆ ਗਿਆ, ਸਿੱਖ ਕੋਟੇ 'ਚੋਂ ਬਣਾਇਆ ਗਿਆ, ਜਾਂ ਕਿਉਂ ਭਾਜਪਾ ਨੇ ਏਡੀ ਵੱਡੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ? ਚਰਚਾ ਕਰਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਡਾਕਟਰ ਪਿਆਰੇ ਲਾਲ ਗਰਗ ਮੌਜੂਦ ਰਹਿਣਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਸ਼ੁਕਰੀਆ ਬਹੁਤ।
ਜਿਸ ਤਰ੍ਹਾਂ ravneet bittu ਹੋਰਾਂ ਨੂੰ ਲੁਧਿਆਣੇ ਦੇ ਲੋਕਾਂ ਨੇ ਤਾਂ ਸਹੀ ਸਵੀਕਾਰਿਆ, ਪਰ ਕੇਂਦਰ ਦੀ ਭਾਜਪਾ ਨੇ, ਸਰਕਾਰ ਨੇ ਵੀ ਹੁਣ ਜੀ ਆਇਆਂ ਕਹਿਤਾ ਉਹਨਾਂ ਨੂੰ, ਪਹਿਲਾਂ ਪਾਰਟੀ 'ਚ ਕਿਹਾ, ਹੁਣ ਸਰਕਾਰ 'ਚ ਵੀ।
ਦੇਖੋ, ਗੱਲ ਇਹ ਹੈ ਵੀ ਜਿਹਦਾ ਜਿੰਨਾ ਕੋਈ ਲਾਭ ਹੋਵੇ ਕਿਸੇ ਨੂੰ ਸਿਆਸੀ, ਉਨਾ ਹੀ ਉਸ ਨੂੰ ਵਰਤਿਆ ਜਾਂਦਾ। ਉਹਨਾਂ ਨੇ ਦੇਖ ਲਿਆ ਸੀ ਵੀ ਜਿਹੜੇ ਇੱਥੇ ਇਹਨਾਂ ਦੀ ਪਾਰਟੀ ਦੇ ਬੰਦੇ ਨੇ ਬੀਜੇਪੀ ਦੇ, ਉਹ ਤਾਂ ਕੁਛ ਕਰ ਨਹੀਂ ਸਕੇ। ਉਹ ਤਾਂ ਇੰਨੀ ਦੇਰ ਤੋਂ 1998 ਤੋਂ ਲੈ ਕੇ ਹੁਣ ਤੱਕ ਉਹੀ 9 ਜਾਂ 10% ਵੋਟਾਂ 'ਤੇ ਖੜ੍ਹੇ ਨੇ। ਫਿਰ ਉਹਨਾਂ ਨੇ ਇੱਕ ਨਵਾਂ ਤਜਰਬਾ ਕਰਿਆ ਵੀ ਕਾਂਗਰਸੀਆਂ ਨੂੰ ਲੈ ਕੇ ਆਓ, ਜਿਨ੍ਹਾਂ ਨੂੰ ਰੋਜ਼ ਗਾਲਾਂ ਕੱਢਦੇ ਨੇ, ਉਹ ਕਾਂਗਰਸੀ ਲਿਆਂਦੇ ਔਰ ਉਹਨਾਂ ਬਹੁਤੇ ਕਾਂਗਰਸੀਆਂ ਨੂੰ ਟਿਕਟਾਂ ਦਿੱਤੀਆਂ। ਉਹ ਤਜਰਬੇ 'ਚ ਉਹ ਜ਼ਿਆਦਾ ਸਫਲ ਹੋਏ ਨੇ।
ਚਾਹੇ ਉਹ ਫਿਰੋਜ਼ਪੁਰ 'ਚ ਟਿਕਟ ਦਿੱਤੀ, ਉਹ ਵੀ ਕਾਂਗਰਸੀ ਨੂੰ ਦਿੱਤੀ, ਚਾਹੇ ਪਟਿਆਲੇ 'ਚ ਦਿੱਤੀ, ਉਹ ਵੀ ਕਾਂਗਰਸੀ ਨੂੰ ਦਿੱਤੀ, ਚਾਹੇ ਲੁਧਿਆਣੇ 'ਚ ਦਿੱਤੀ, ਉਹ ਵੀ ਕਾਂਗਰਸੀ ਨੂੰ ਦਿੱਤੀ, ਅਤੇ ਜਲੰਧਰ 'ਚ ਵੀ ਇਹੀ ਹਾਲ ਹੋਇਆ। ਸੋ ਇਸ ਕਰਕੇ ਉਹਨਾਂ ਨੇ ਇਹ ਤਜਰਬਾ ਕਰਕੇ ਦੇਖ ਲਿਆ ਵੀ ਜੇ ਅਸੀਂ ਕਾਂਗਰਸੀਆਂ ਨੂੰ ਟਿਕਟ ਦਿੰਦੇ ਹਾਂ ਤਾਂ ਸਾਨੂੰ ਸਫਲਤਾ ਮਿਲਦੀ ਹੈ, ਸਾਡੇ ਬੀਜੇਪੀ ਵਾਲੇ ਨਹੀਂ ਕੁਛ ਕਰ ਸਕਦੇ। ਉਹਨਾਂ ਦਾ ਚਾਹੇ ਇਮੇਜ ਮਾੜਾ ਹੋ ਗਿਆ, ਚਾਹੇ ਉਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ, ਚਾਹੇ ਉਹਨਾਂ 'ਚ ਹੰਕਾਰ ਹੈ। ਜਿਹੜੀ ਕਾਂਗਰਸ ਨੂੰ ਰੋਜ਼ ਕੋਸਦੇ ਸੀ, ਇੱਕ ਤਾਂ ਬੀਜੇਪੀ ਦਾ ਹੀ ਪੈ ਚੋਂ ਨਿਕਲਿਆ, ਦੂਜੇ ਕਾਂਗਰਸੀਆਂ ਦਾ ਵੀ ਨਿਕਲਿਆ ਜਿਹੜੇ ਰੋਜ਼ ਕਹਿੰਦੇ ਸੀ ਉਹ ਕਮਿਊਨਲ ਨੇ, ਹੁਣ ਕਿੱਥੇ ਗਏ ਕਮਿਊਨਲ। ਜਿੱਥੋਂ ਤੱਕ ravneet bittu ਦਾ ਸਵਾਲ ਹੈ, ਇਹਦਾ ਤਾਂ ਹਾਲ ਪਹਿਲਾਂ ਤੋਂ ਹੀ ਇਹ ਹੈ ਕਿ ਇਹ ਸਿਰਫ ਆਪਦੇ ਦਾਦੇ ਕਰਕੇ ਆਇਆ ਹੋਇਆ ਸਿਆਸਤ ਦੇ ਵਿੱਚ। ਇਹਨੇ ਕਦੇ ਵੀ ਸਿੱਧੀ ਗੱਲ ਨਹੀਂ ਕਰੀ, ਮੈਂ ਨਹੀਂ ਕਦੇ ਇਹਨੂੰ ਸੁਣਿਆ, ਕਿਉਂਕਿ ਨਾ ਤਾਂ ਇਹਨੂੰ ਕੋਈ ਤਜਰਬਾ ਉਸ ਤਰੀਕੇ ਦਾ ਵੀ ਇਹਨੇ ਕੋਈ ਪਾਰਟੀਆਂ 'ਚ ਬਹੁਤ ਕੰਮ ਕਰਿਆ ਹੋਵੇ, ਯੂਥ ਦਾ ਕਾਂਗਰਸ ਦਾ ਬਣ ਗਿਆ, ਫਲਾਣਾ ਬਣ ਗਿਆ। ਉੱਦਾਂ ਹੀ ਜਿਵੇਂ ਕਿਸੇ ਨੂੰ ਚੁੱਕ ਕੇ ਬਿਠਾਉਣਾ ਹੁੰਦਾ, ਜਿਹਨੂੰ ਚੁੱਕ ਕੇ ਬਿਠਾਉਣਾ ਉਹ ਜਿੰਨਾ ਚਿਰ ਉਦੋਂ ਸਹਾਰਾ ਜਾਂ ਫੌੜੀਆਂ ਮਿਲਦੀਆਂ ਰਹਿੰਦੀਆਂ ਉਹ ਚੱਲਦਾ ਰਹਿੰਦਾ, ਫਿਰ ਉਹ ਆਪੇ ਆਪੇ ਨਹੀਂ ਹੈ। ਪਰ ਇਹਨੂੰ ਚੁਣਿਆ ਤਾਂ ਗਿਆ ਹੈ ਕਿ ਇਹ ਜਿਹੜਾ ਨਾ ਇਹ ਸਭ ਤੋਂ ਵੱਧ ਸਿੱਖਾਂ ਨੂੰ ਮਿਹਣੇ ਦੇ ਸਕਦਾ।
ਜੀ।
ਦੂਜਾ ਚੁਣਿਆ ਇਹ ਗਿਆ ਹੈ ਬੰਦੀ ਸਿੰਘਾਂ ਲਈ ਜਿਹੜੀ ਗੱਲ ਚੱਲਦੀ ਹੈ ਤਾਂ ਕਿ ਉਹ ਦੂਜਾ ਪਾਸਾ ਗਰਮ ਰਹੇ। ਉਹਨਾਂ ਨੂੰ ਇਤਰਾਜ਼ ਹੈ ਵੀ ਦੇਖੋ ਬਿੱਟੂ ਨੂੰ ਬਣਾਇਆ ਇਹਨਾਂ ਨੇ ਤਾਂ ਕਿ ਹਿੰਦੂ ਸਿੱਖ ਡਿਵੀਜ਼ਨ ਜਿਹੜੀ ਹੈ ਪੰਜਾਬ 'ਚ, ਜਿਹੜੀ ਬੀਜੇਪੀ ਨਹੀਂ ਕਰ ਸਕੀ ਸੀ, ਉਹ ਕਰੇ। ਉਹ ਜਿਹੜਾ ਅਮਿਤ ਸ਼ਾਹ ਜੀ ਦਾ ਭਾਸ਼ਣ ਸੀ ਕਿ ਜੀ ਮੈਂ ਇਹਨੂੰ 5 ਸਾਲ ਤੋਂ ਜਾਣਦਾ, ਬਿੱਟੂ ਮੇਰਾ ਦੋਸਤ ਹੈ, ਉਹ ਸਾਰੀ ਗੱਲ ਦੀ ਉਦੋਂ ਹੀ ਉਹ ਦੇਖ ਲਿਆ ਆਪਾਂ ਸਹੀ 18.5% ਵੋਟ ਹੋ ਗਈ 11 ਤੋਂ, ਡੇਢ ਗੁਣਾ ਵੋਟ ਹੋ,
ਕਹਿੰਦੇ ਬੜਾ ਆਦਮੀ ਵੱਡਾ ਬੰਦਾ ਬਣਾਵਾਂਗੇ ਕਹਿੰਦੇ, ਉਦੋਂ ਕਿਹਾ ਸੀ।
ਇਹ ਵੀ ਕਿਹਾ ਸੀ। ਪਰ ਉਦੋਂ ਹੀ ਜੋ ਉਹਨਾਂ ਨੇ ਕਿਹਾ ਵੀ ਅਸੀਂ ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਛੱਡ ਸਕਦੇ, ਉਹ ਆਪਣੇ ਆਪ 'ਚ ਹੀ ਇੰਡੀਕੇਸ਼ਨ ਸੀ ਵੀ ਅਸੀਂ ਇਹਨੂੰ ਕੀ ਕਰਾਂਗੇ, ਇਹ ਤੋਂ ਕੀ ਕੰਮ ਲਵਾਂਗੇ। ਸੋ ਬਿੱਟੂ ਇੱਕ ਪੁਰਜਾ ਬਣ ਕੇ ਕੰਮ ਕਰੇਗਾ ਉਹਨਾਂ ਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਬਿੱਟੂ ਦੀ ਕਿਆ ਹਿੰਮਤ ਹੈ ਵੀ ਉਹ ਇਹ ਕਹੇ ਮੈਂ ਆਹ ਨਹੀਂ ਕਰਨਾ ਜਾਂ ਆਹ ਕਰਨਾ ਹੈ। ਦੂਜੀ ਗੱਲ ਉਹ ਹਿੱਤ ਵੀ ਜਿਹੜੇ, ਹਾਂਜੀ ਤੁਸੀਂ ਦੱਸੋ।
ਭਾਜਪਾ ਨੂੰ ਬਿੱਟੂ ਦਾ ਜਿਹੜਾ ਚਿਹਰਾ ਹੈਗਾ ਜਾਂ ਬਿੱਟੂ ਦਾ ਜਿਹੜਾ ਮੁਹਾਂਦਰਾ ਜਾਂ ਟਿੱਪਣੀ, ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਕਿਹਾ ਸੀਗਾ ਜਦੋਂ ਕਾਂਗਰਸ ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਗਏ ਤਾਂ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਸੀ ਕਿ ਇਸ ਨੂੰ ਟਿਕਟ ਨਾ ਦਈਏ ਕਿਉਂਕਿ ਐਂਟੀ ਸਿੱਖ ਇੱਕ ਇਮੇਜ ਹੈ ਜਿਹੜੀ ਬਿੱਟੂ ਦੀ ਸੈੱਟ ਹੋ ਚੁੱਕੀ ਹੈ, ਪ੍ਰਤਾਪ ਸਿੰਘ ਬਾਜਵਾ ਹੀ ਕਹਿੰਦੇ ਸੀਗੇ। ਪਰ ਜਿਹੜਾ ਭਾਜਪਾ ਨੂੰ ਫਿਰ ਕਿਵੇਂ ਫਿੱਟ ਬੈਠਦਾ?
ਦੇਖੋ ਜਿੱਥੇ ਤੱਕ ਪ੍ਰਤਾਪ ਸਿੰਘ ਬਾਜਵਾ ਦਾ, ਉਹਦੇ ਤਾਂ ਆਪਦੇ 100 ਸਵਾਲ ਨੇ ਕਾਂਗਰਸੀਆਂ ਦੇ ਉੱਤੇ। ਤੁਸੀਂ ਚਾਹੇ ਉਹ ਕਾਂਗਰਸ 'ਚ ਨੇ ਚਾਹੇ ਦੂਜੇ ਪਾਸੇ ਚਲੇ ਗਏ, ਉਹਨਾਂ ਦੇ ਬਾਰੇ ਤੁਸੀਂ ਕੋਈ ਐਂ ਨਹੀਂ ਕਹਿ ਸਕਦੇ।
ਜੀ।
ਹੁਣ ਪੰਜਾਬ ਦੇ ਕਾਂਗਰਸੀਆਂ ਮੈਜੋਰਟੀ ਵਾਸਤੇ ਥੋੜ੍ਹੇ ਘਣੇ ਤਾਂ ਹੈਗੇ ਨੇ ਵੀ ਉਹ ਕੋਈ ਕਾਂਗਰਸ ਵਾਲੀ ਗੱਲ ਕਰਦੇ ਨੇ ਜਾਂ ਕਾਂਗਰਸ ਦੀ ਆਈਡੀਓਲੋਜੀ, ਤੇ ਉਹਨਾਂ ਨੇ ਤਾਂ ਜਿਹੜਾ ਐਡਾ ਵੱਡਾ ਉਹਨਾਂ ਦਾ ਮੈਨੀਫੈਸਟੋ ਸੀ ਉਹਦੀ ਗੱਲ ਨਹੀਂ ਕਰੀ। ਰਾਹੁਲ ਗਾਂਧੀ ਦੀ ਯਾਤਰਾ ਨੂੰ ਉਹਨਾਂ ਨੇ ਰੋਕਤਾ ਸੀ। ਉਸ ਕਰਕੇ ਬਾਜਵਾ ਜੀ ਕੀ ਕਹਿੰਦੇ ਨੇ ਇਹ ਮੇਰਾ ਬਹੁਤਾ ਕੰਸਰਨ ਨਹੀਂ ਹੈ। ਉਹ ਵੀ ਉਹ ਠੀਕ ਆ, ਦੂਜੇ ਪਾਸੇ ਖੜ੍ਹੇ ਨੇ, ਉਹ ਗੱਲ ਵੱਖਰੀ ਹੈ। ਬਾਜਵਾ ਜੀ ਨੇ ਤਾਂ ਆਪ 2027 'ਤੇ ਚੋਣ 'ਤੇ ਵੀ ਮੈਂ ਮੁੱਖ ਮੰਤਰੀ ਬਣਨਾ ਔਰ ਉਹ ਮੁੱਖ ਮੰਤਰੀ ਬਣਨ ਵਾਸਤੇ ਕੋਈ ਵੀ ਕੰਮ ਕਰਨ ਨੂੰ ਤਿਆਰ ਨੇ। ਇਹ ਵੀ ਕੋਈ ਇਹੋ ਜਿਹੀ ਨੇ। ਬੀਜੇਪੀ ਕਹਿੰਦੇ ਅਸੀਂ 2027 'ਚ ਬਣਨਾ ਅਤੇ ਜਿਹੜਾ ਉਹ ਕਹਿੰਦੇ ਵੀ ਇਹ ਸਿੱਖਾਂ ਦੇ ਵਿੱਚ ਆਏ ਨਹੀਂ, ਆਏ ਨਹੀਂ, ਆਏ ਨਹੀਂ, ਅਤੇ ਫਿਰ ਪਹਿਲਾਂ ਟੋਕਿਆ ਕਿਉਂ ਨਾ ਬਾਜਵਾ ਜੀ ਨੇ ਕਦੇ ਉਹਨੂੰ?
ਜੀ।
ਜਿਹੋ ਜਿਹੇ ਬਿੱਟੂ ਬਿਆਨ ਦਿੰਦਾ ਸੀ ਕਦੇ ਬੋਲੇ ਬਾਜਵਾ ਜੀ? ਬਾਜਵਾ ਜੀ ਤਾਂ ਐਲਓਪੀ ਸੀਗੇ ਨਾ, ਸੋ ਨਹੀਂ ਬੋਲੇ। ਸੋ ਇਸ ਕਰਕੇ ਉਹਨੂੰ ਅੰਦਰੋਂ ਸਮਝਾਇਆ, ਦੱਸਣ ਵੀ ਅਸੀਂ ਐਂ ਬੈਠ ਕੇ ਇਹਨੂੰ ਆਖਿਆ ਵੀ ਆਹ ਨਾ ਕਰਿਆ ਕਰ। ਸੋ ਨਹੀਂ, ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਸਾਡੇ ਸਿਆਸਤ ਜਿਹੜੀ ਉਹ ਕੱਦਾਵਰ ਸਿਆਸਤ ਨਹੀਂ ਰਹੀ। ਸਾਡੇ ਸਿਆਸਤ 'ਚ ਨਾ ਥੋੜ੍ਹੇ ਬੌਣੇ ਕੱਦ ਦੇ ਬੰਦੇ ਆ ਗਏ, ਕੁਰਸੀਆਂ ਵੱਡੀਆਂ ਨੇ, ਕੱਦ ਛੋਟੇ ਨੇ। ਜਦ ਕਿਸੇ ਨੂੰ ਕੁਰਸੀ ਵੱਡੀ ਮਿਲੇ ਤੇ ਕੱਦ ਛੋਟਾ ਹੋਵੇ, ਫਿਰ ਉਹ ਗੱਲਾਂ ਵਿਚਾਰਾ ਤਾਂ ਉੱਡੀਆਂ ਹੀ ਕਰੂਗਾ ਨਾ, ਵੇਚ ਤਾਂ ਉਹਦਾ ਅੱਡੇ ਹੀ ਰਹਿੰਦਾ ਗੱਲਾਂ ਦਾ। ਤੇ ਉਹਦੇ ਵਿੱਚ ਜਿਹੜਾ ਹੁਣ ਬਿੱਟੂ ਦਾ ਸੰਬੰਧ ਹੈ ਕਿ ਕਿਉਂਕਿ ਬਿੱਟੂ ਨੇ ਖੁੰਦਕ ਦਵਾਉਣੀ ਆ ਵਾਰ-ਵਾਰ, ਤਾਂ ਕਿ ਇੱਥੇ ਜਿਹੜੇ ਗਰਮ ਦਲੀ ਨੇ ਉਹ ਅੱਗੇ ਆਉਣ। ਇੱਕ ਤਾਂ ਹੁਣ ਬੀਜੇਪੀ ਨੇ ਬਿੱਟੂ ਰਾਹੀਂ ਕੀ ਕੰਮ ਕਰਨੇ ਨੇ, ਉਹੀ ਲੁਧਿਆਣੇ 'ਚ ਭਾਸ਼ਣ ਅਮਿਤ ਸ਼ਾਹ ਜੀ ਦਾ ਕਰਕੇ ਗਿਆ। ਇੱਕ ਪਾਸੇ ਗਰਮ ਦਲੀਏ ਪੰਜਾਬ 'ਚ ਇਕੱਠੇ ਹੋਣ, ਅਕਾਲੀ ਦਲ ਜ਼ੀਰੋ ਹੋਵੇ, ਉਹ ਗਰਮ ਦਲੀਏ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਕਰਨ, ਉਹ ਅਕਾਲ ਤਖਤ 'ਚ ਆਪਦਾ ਜਥੇਦਾਰ ਮੁਤਬਾਦਲ ਲਾ ਦੇਣ। ਇੱਕ ਇਹ ਪਾਸਾ ਹੈ। ਦੂਜਾ ਪਾਸਾ ਇਹ ਹੈ ਵੀ ਜਿਹੜੇ ਹਿੰਦੂ ਨੇ, ਖਾਸ ਕਰਕੇ ਸ਼ਹਿਰੀ ਹਿੰਦੂ, ਉਹ ਡਰ ਜੇ, ਉਹ 'ਚ ਸਹਿਮ ਪੈਦਾ ਹੋ ਜੇ ਵੀ ਆਹ ਦੂਜੇ ਆ ਗਏ ਅਸੀਂ, ਉਹ ਬੀਜੇਪੀ ਨੂੰ ਵੋਟ ਪਾਵੇ। ਇਹ ਤੇ ਤੀਜਾ ਗੱਲ ਇਹ ਹੈ ਵੀ ਜਿਹੜੇ ਅਕਾਲੀ ਨੇ ਉਹ ਜ਼ੀਰੋ ਹੋ ਜਾਣ। ਇਹ ਤਿੰਨਾਂ ਦੇ ਉੱਤੇ ਉਹਨੇ ਚੋਣਾਂ ਵੇਲੇ ਵੀ ਇਹੀ ਕੁਛ ਹੋਇਆ, ਹੁਣ ਵੀ ਹੋਇਆ, ਸਾਡੇ ਸਾਹਮਣੇ ਵੀ ਹੈ। ਕਿਉਂਕਿ ਉਸ ਤੋਂ ਬਚਾਉਣ ਵਾਸਤੇ ਨਾ ਤਾਂ ਕੋਈ ਕਾਂਗਰਸ ਇਸ ਪਾਸੇ ਨੂੰ ਬਚਾਉਣ ਵਾਸਤੇ ਤਿਆਰ ਹੈ। 7 ਸੀਟਾਂ ਮਿਲੀਆਂ, ਵੱਖਰੀ ਗੱਲ ਹੈ। ਕੋਈ ਕਾਂਗਰਸ ਦਾ ਐਸਾ ਯਤਨ ਨਹੀਂ ਸੀ ਵੀ ਜਿਹੜਾ ਪੰਜਾਬ ਨੂੰ ਵੀ ਕੋਈ ਜਾਂ ਇੰਡੀਆ ਨੂੰ ਅਸੀਂ ਕੁਝ ਕਰਨਾ ਹੈ। ਇੱਕ ਵੀ ਭਾਸ਼ਣ ਕੱਢ ਲਓ ਇਹਨਾਂ ਦੇ ਲੀਡਰਾਂ, ਜਿਹੜੇ ਉਰੇ ਲੋਕਲ ਲੀਡਰ ਨੇ ਪੰਜਾਬ ਦੇ, ਸਮੇਤ ਬਾਜਵਾ ਜੀ ਨੇ, ਗੁਰਜੀਤ ਰਾਣਾ ਗੁਰਜੀਤ ਨੇ, ਜਿਨ੍ਹਾਂ ਦੇ ਵੀ ਜਿਹੜੇ ਕੈਂਡੀਡੇਟ ਵੀ ਸੀਗੇ, ਕਿਸੇ ਇੱਕ ਦੇ ਭਾਸ਼ਣ 'ਚ ਮੈਨੂੰ ਇਹ ਦਿਖਾ ਦਿਓ ਵੀ ਉਹਨਾਂ ਨੇ ਕਦੇ ਆਪਦੇ ਮੈਨੀਫੈਸਟੋ ਦੀ ਗੱਲ ਕਰੀ ਹੋਵੇ ਵੀ ਅਸੀਂ ਆਹ ਫੈਸਲੇ ਕਰੇ ਨੇ INDIA ਗੱਠਜੋੜ 'ਚ ਤੇ ਕਾਂਗਰਸ ਨੇ, ਆਹ ਸਾਡਾ ਮੈਨੀਫੈਸਟੋ, ਅਸੀਂ ਆਹ ਕਰਾਂਗੇ। ਜੇ ਇੱਕ ਨੇ ਵੀ ਕਰੀ ਹੋਵੇ। ਫਿਰ ਜੇ ਤੁਸੀਂ ਐਡਾ ਵੱਡਾ ਮੈਨੀਫੈਸਟੋ ਬਣਾਇਆ, ਥਾਂ ਥਾਂ 'ਤੇ ਤੁਸੀਂ ਪ੍ਰਚਾਰ ਕਰਦੇ ਹੋ ਔਰ ਉਸ ਮੈਨੀਫੈਸਟੋ ਕਰਕੇ ਤੁਸੀਂ ਜਿੱਤ ਰਹੇ ਹੋ, ਤੇ ਤੁਸੀਂ ਉਹਦੀ ਗੱਲ ਹੀ ਨਹੀਂ ਕਰਦੇ, ਤਾਂ ਮੈਂ ਤੁਹਾਨੂੰ ਤਾਂ ਪਤਾ ਹੀ ਨਹੀਂ, ਜਾਂ ਤਾਂ ਪਤਾ ਨਹੀਂ ਜਾਂ ਜਾਣ ਕੇ ਨਹੀਂ ਕਰਦੇ। ਸੋ ਉਹਨਾਂ ਦੀ ਗੱਲ ਛੱਡੋ। ਹੁਣ ਆ ਗਏ ਫਿਰ ਅਕਾਲੀ ਦਲ। ਅਕਾਲੀ ਦਲ ਨੇ ਮੋੜਾ ਕੱਟਿਆ, ਉਹਦੇ 'ਚ ਨਾਲ ਦੀ ਨਾਲ ਉਹਨੇ ਮਤਲਬ ਉਹਨਾਂ ਨੇ ਪਾਸਾ ਖੇਡਤਾ। ਹੁਣ ਉਹ ਪਾਸਾ ਖੇਡ ਦੇ ਵਿੱਚ ਅਕਾਲੀ ਦਲ ਨੂੰ ਉੱਥੇ ਚਾਲ ਨਹੀਂ ਸਮਝ ਆਈ। ਉਹ ਚਾਲ ਕੋਲੇ ਜਿਹੜਾ ਅਕਾਲੀ ਦਲ ਦਾ ਤੋੜ ਸੀ ਉਹ ਨਹੀਂ ਦੇ ਸਕੇ। ਜਿਹਦੇ ਅਮਿਤ ਸ਼ਾਹ ਜੀ ਉਰੇ ਕਹਿ ਕੇ ਗਏ ਕਿ ਅਸੀਂ ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਛੱਡਣਾ, ਉਹਨਾਂ ਦਾ ਇਹ ਬਣਦਾ ਸੀ ਇਹ ਕਹਿਣਾ ਕਿ ਬੰਦੀ ਸਿੰਘਾਂ ਦੀ ਰਿਹਾਈ ਅਸੀਂ ਇਹਨਾਂ ਕੋਲ ਮੁੱਦਾ ਰੱਖਿਆ ਸੀ, ਇਹ ਸਾਨੂੰ ਮਿਹਣਾ ਦੇ ਕੇ ਗਏ ਨੇ, ਅਸੀਂ ਜਾਣਦੇ ਹਾਂ ਕਿ ਬੰਦੀ ਸਿੰਘਾਂ ਨੂੰ ਕਿਉਂ ਰਿਹਾਈ ਕਰਾਉਣੀ ਹੈ। ਜੇ ਤੁਸੀਂ ਸੌਦਾ ਸਾਧ ਨੂੰ ਰਿਹਾਈ ਕਰ ਸਕਦੇ ਹੋ, ਜੇ ਤੁਸੀਂ ਬਿਲਕਿਸ ਬਾਨੋ ਦੇ ਬਲਾਤਕਾਰੀਆਂ ਨੂੰ ਰਿਹਾ ਕਰ ਸਕਦੇ ਹੋ, ਜੇ ਤੁਸੀਂ ਦਲਿਤ ਕੁੜੀ ਦੇ ਰੇਪ ਕਰਕੇ ਉਹਨੂੰ ਮਾਰਨ ਵਾਲਿਆਂ ਦੇ ਗਲਾਂ 'ਚ ਹਾਰ ਪਾ ਸਕਦੇ ਹੋ, ਕੀ ਤੁਸੀਂ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਆਪਦੀ ਸਜ਼ਾ ਪੂਰੀ ਕਰ ਲਈ ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਅਸੀਂ ਇੱਥੇ ਸਟਰਗਲ ਲਾਂਚ ਕਰਾਂਗੇ। ਉਹ ਨਹੀਂ ਕਿਹਾ, ਚੁੱਪ ਰਹੇ।
ਹੁਣ ਜਦੋਂ ਚੁੱਪ ਰਹੇ, ਕਿਉਂਕਿ ਉਹ ਇੱਕ ਪਾਸਾ ਖੇਡ ਕੇ ਉਹ ਚੱਲ ਗਿਆ, ਤੁਸੀਂ ਕਾਊਂਟਰ ਨਹੀਂ ਨਾ ਕਰਿਆ।
ਤੇ ravneet bittu ਹੋਰਾਂ ਤੋਂ ਪੰਜਾਬ ਦੇ ਜਾਂ ਸਿੱਖ ਪੰਜਾਬ ਦੇ ਮਸਲਿਆਂ ਦੇ ਜਾਂ ਸਿੱਖ ਮਸਲਿਆਂ ਦੀ ਕੀ ਜਿਹੜੀ ਕੀਤਾ ਜਾ ਸਕਦਾ ਕਾਮਨਾ ਕਿ ਉਹ ਇਹ ਉਸ ਨੂੰ ਅੱਗੇ ਲੈ ਕੇ ਜਾ ਸਕਦੇ ਆਵਾਜ਼?
ਦੇਖੋ, ਉਹਨੇ ਜਿਹੜਾ ਅੱਜ ਭਾਸ਼ਣ ਕਰੋ ਤਾਂ ਬੜੇ ਐਂ ਲੱਗਦਾ ਵੀ ਬੜਾ ਸੋਬਰ ਜਿਹਾ, ਬੜਾ ਸੋਹਣਾ ਜਿਹਾ, ਮੈਂ ਜੀ ਸਾਰਿਆਂ ਨਾਲ ਮਿਲ ਕੇ ਚੱਲੂੰਗਾ, ਹੈਂ, ਮੈਂ ਕਿਸੇ ਪਾਰਟੀ ਦਾ ਫਰਕ ਨਹੀਂ ਰੱਖੂੰਗਾ, ਮੈਂ ਪੰਜਾਬ ਦੇ ਮਸਲੇ ਹੱਲ ਕਰਾਊਂਗਾ, ਹੈਂ, ਮੈਨੂੰ ਪਹਿਲਾਂ ਕਦੇ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ ਸੀ। ਉਹਨੂੰ ਪੁੱਛੇ ਵੀ ਕਾਂਗਰਸ ਦਾ ਤੂੰ ਫੇਰ ਬੋਲਦਾ ਰਿਹਾ, ਇੱਥੇ ਤਾਂ ਤੇਰੀ ਜ਼ਬਾਨ ਵੀ ਮਤਲਬ ਬੰਦ ਕਰਨਗੇ, ਇੱਥੇ ਵੱਡੇ ਵੱਡੇ ਨਹੀਂ ਬੋਲਣ ਦਿੱਤੇ, ਤੇਰੀ ਕੀ ਹਿੰਮਤ ਹੈ? ਹਾਂ, ਜਦ ਤੂੰ ਉਹਨਾਂ ਦੀ ਬੋਲੀ ਜੋ ਚਾਹੁੰਦੇ ਨੇ ਉਹ ਬੋਲੀ ਜਾਏਂਗਾ, ਉਹ ਤਾਂ ਕਿਸੇ ਨੇ ਰੋਕਣਾ ਨਹੀਂ। ਆ ਕੰਗਨਾ ਰਣੌਤ ਹੁਣ ਕਹਿ ਗਈ ਵੀ ਇਹ ਤਾਂ ਪੰਜਾਬ 'ਚ ਅੱਤਵਾਦ ਆ ਰਿਹਾ। ਹੁਣ ਕੋਈ ਸੋਚ ਸਕਦਾ ਵੀ ਉਹਦੇ ਜੋ ਵੀ ਹੋਈ ਘਟਨਾ ਉਹਦੇ ਨਾਲ ਅੱਤਵਾਦ ਆ ਗਿਆ ਕਿਤੇ? ਇਹ ਜਿਹੜੀ ਵੱਡੀਆਂ ਗੱਲਾਂ ਨੇ ਨਾ, ਜਿਹੜੀਆਂ ਤੁਸੀਂ ਪੰਜਾਬ ਨੂੰ ਅੱਗ ਲਾਉਣੀ ਹੈ, ਅੱਗ ਲਾਉਣ ਵਾਸਤੇ ਬਿੱਟੂ ਤੋਂ ਵਧੀਆ ਬੰਦਾ ਉਹਨਾਂ ਨੂੰ ਕੋਈ ਲੱਭ ਨਹੀਂ ਸਕਦਾ ਸੀ। ਸੋ ਬਿੱਟੂ ਹੁਣ ਤਾਂ ਕਹੂਗਾ ਹੀ, ਹੁਣ ਇਹ ਥੋੜ੍ਹਾ ਕਹੂਗਾ ਮੈਂ ਅੱਗ ਲਾਉਣੀ ਆ ਉਰੇ। ਉਹਨਾਂ ਦੀ ਇੱਕ ਸਟ੍ਰੈਟਜੀ ਹੈ, ਉਹ ਸਟ੍ਰੈਟਜੀ ਮੈਂ ਦੱਸਦਾ, ਇਸੇ ਸਟ੍ਰੈਟਜੀ 'ਤੇ ਉਹਨੇ ਚੱਲਣਾ। ਉਹਦੇ ਆਪਦਾ ਪੰਜਾਬ ਦੇ ਮਸਲੇ ਦੀ ਗੱਲ ਕਰਦੇ ਹੋ, ਕਿਵੇਂ ਹੱਲ ਕਰਨਗੇ? ਇਹ ਸਾਨੂੰ ਕਈ ਵਾਰ ਭੁਲੇਖਾ ਹੁੰਦਾ। ਬੰਦੀ ਸਿੰਘਾਂ ਦਾ ਮਸਲਾ ਪੰਜਾਬ ਦਾ ਮਸਲਾ ਨਹੀਂ, ਬੇਅਦਬੀਆਂ ਦਾ ਮਸਲਾ ਪੰਜਾਬ ਦਾ ਮਸਲਾ ਨਹੀਂ, ਚੰਡੀਗੜ੍ਹ ਪੰਜਾਬ ਦਾ ਮਸਲਾ ਨਹੀਂ, ਪੰਜਾਬ ਯੂਨੀਵਰਸਿਟੀ ਪੰਜਾਬ ਦਾ ਮਸਲਾ ਨਹੀਂ, ਡੈਮਾਂ ਦਾ ਜਿਹੜਾ ਸਾਡਾ ਹਰਿਆਣਾ 'ਚ ਪੰਜਾਬ ਦਾ ਸਾਂਝਾ ਕੰਟਰੋਲ ਸੀ, ਇਹ ਸਾਡਾ ਮਸਲਾ ਨਹੀਂ, punjabi ਬੋਲੀ ਦਾ ਸਾਡਾ ਮਸਲਾ ਨਹੀਂ। ਇਹ ਮਸਲਿਆਂ ਦਾ ਹੱਲ ਫਿਰ ਜਿਹੜੇ ਸਾਡਾ ਰੈਵਨਿਊ ਦਾ ਹਿੱਸਾ ਹੈ, ਚਾਹੇ ਰੂਰਲ ਡਿਵੈਲਪਮੈਂਟ ਫੰਡ ਆ ਜਾਂ ਹੋਰ, ਉਹ ਸਾਡਾ ਮਸਲਾ ਨਹੀਂ। ਸਾਡੇ ਕਿਸਾਨਾਂ ਨੂੰ MSP ਮਿਲਣਾ, ਇਹ ਸਾਡਾ ਮਸਲਾ ਨਹੀਂ। ਸਾਡਾ ਕੇਂਦਰ ਦੇ ਵਿੱਚੋਂ ਹਿੱਸਾ ਮਿਲੇ ਜਿਹੜੇ ਟੈਕਸਾਂ ਦਾ ਸਾਡਾ ਜੋ ਸਾਡਾ ਬਣਦਾ ਹੈ, ਉਹ ਸਾਡਾ ਮਸਲਾ ਨਹੀਂ। ਮਨਰੇਗਾ ਦੇ ਵਿੱਚ ਸਾਡਾ ਪੂਰਾ ਬਜਟ ਮਿਲੇ, ਉਹ ਸਾਡਾ ਮਸਲਾ ਨਹੀਂ। ਮਸਲੇ ਹੈਗੇ ਨੇ, ਉਹ ਮਸਲਿਆਂ 'ਤੇ ਤਾਂ ਬਿੱਟੂ ਨੂੰ ਤਾਂ ਅੱਧੀ ਗੱਲ ਤਾਂ ਉਹਨੂੰ ਪਤਾ ਨਹੀਂ ਵੀ ਕੀ ਨੇ, ਤੇ ਨਾ ਉਹਨੇ ਕਦੇ। ਜੇ ਉਹ ਕਹਿੰਦਾ ਮੈਂ MP ਰਿਹਾ 3 ਸਾਲ, ਮੈਨੂੰ ਬੋਲਣ ਨਹੀਂ ਦਿੰਦੇ ਸੀ, 3 ਵਾਰੀ ਰਿਹਾ, ਠੀਕ ਹੈ।
ਜੀ।
ਮੇਰਾ ਉਹਦੇ 'ਤੇ ਸਵਾਲ ਹੈ ਵੀ ਇੱਕ MP ਨੂੰ 25 ਕਰੋੜ ਰੁਪਈਆ ਮਿਲਦਾ ਆਪਦੀ ਇੱਕ ਟਰਮ 'ਚ, ਉਹਦਾ ਨਾਂ ਹੈ ਮੈਂਬਰ ਪਾਰਲੀਮੈਂਟ ਆਪਣਾ local area development fund, MP LAD, MP land ਨਹੀਂ ਲੈਡ।
MP land, ਹਾਂ, MP land ਲੋਕ ਲੈਂਡ।
ਅਤੇ ਉਹਦੇ ਉੱਤੇ ਉਹਨੇ ਕਿੰਨੇ ਲੋਕਾਂ ਨੂੰ ਇਕੱਠੇ ਕਰਕੇ, ਕਿੰਨੇ ਪੰਚਾਇਤਾਂ ਨੂੰ ਇਕੱਠੇ ਕਰਕੇ, ਕਿੰਨੇ ਆਮ ਇਕੱਠ ਕਰਕੇ ਕਿਹਾ ਵੀ ਚੱਲਾ ਭਾਈ ਆਹ ਪੈਸੇ ਨੇ, ਦੱਸੋ ਆਪਾਂ ਕਿੱਥੇ ਕਿੱਥੇ ਲਾਈਏ। ਉਹ ਤਾਂ ਉਹ ਲਾ ਸਕਦਾ ਸੀ ਨਾ, ਜਿਹੜਾ ਪਲੈਨਿੰਗ ਬੋਰਡ ਰਾਹੀਂ ਲੱਗਣੇ ਹੁੰਦੇ ਨੇ, ਉਹ ਦੱਸ ਦੇਵੇ ਵੀ ਉਹਨੇ ਕਿੱਥੇ ਲਾਏ ਨੇ, ਉਹ ਦੱਸ ਦੇਵੇ ਉਹਨੇ ਲੋਕਾਂ ਨੂੰ ਕਿਵੇਂ ਇਕੱਠੇ ਕਰਿਆ। ਇੱਕ ਦੂਜਾ ਸਵਾਲ ਸੀ। ਦੂਜਾ ਸਵਾਲ ਇਹ ਸੀ ਵੀ ਉਹ MP ਸੀਗਾ, ਉਹ ਕਹਿੰਦਾ ਮੈਨੂੰ ਬੋਲਣ ਨਹੀਂ ਦਿੰਦੇ। ਇੱਕ MP ਨੂੰ ਰਾਈਟ ਹੈ ਕਿ ਉਹ ਸਪੀਕਰ ਨੂੰ ਚਿੱਠੀ ਲਿਖ ਸਕਦਾ ਹੈ, ਕਿਸੇ ਵੀ ਮੰਤਰੀ ਨੂੰ ਚਿੱਠੀ ਲਿਖ ਸਕਦਾ ਹੈ। ਉਹਨੇ ਪੰਜਾਬ 'ਚ ਮਨਰੇਗਾ ਨਾ ਠੀਕ ਲਾਗੂ ਹੋਣ ਕਰਕੇ ਉਹਨੇ ਕਿੰਨੀਆਂ ਚਿੱਠੀਆਂ ਲਿਖੀਆਂ, ਉਹ ਦੱਸ ਦੇਵੇ।
ਉਹਨੇ ਪੰਜਾਬ ਦਾ GST Punjab ਨੂੰ ਠੀਕ ਤਰੀਕੇ ਨਾਲ ਨਾ ਮਿਲਣ ਕਰਕੇ ਕਿੰਨੀਆਂ ਚਿੱਠੀਆਂ ਲਿਖੀਆਂ, ਉਹ ਦੱਸ ਦੇ। ਉਹ ਤਾਂ ਉਹਨੂੰ ਕੋਈ ਨਹੀਂ ਰੋਕਦਾ ਨਾ, ਉਹਦੀ ਪਾਰਟੀ ਵੀ ਨਹੀਂ ਰੋਕਦੀ। ਉਹ ਤਾਂ ਪੰਜਾਬ ਦੇ ਵੀ ਭਾਈ ਆਹ ਸਾਡਾ ਪੈਸਾ ਬਣਦਾ ਦਿਓ, ਇਹ ਤਾਂ ਕੋਈ ਖਾਸ ਗੱਲ ਨਹੀਂ ਨਾ। ਉਹ ਦੱਸ ਦੇਵੇ ਵੀ ਉਹਨੇ ਕੀ ਕਿਹਾ। ਉਹ ਕਹਿੰਦਾ ਮੈਨੂੰ ਕੰਮ ਨਹੀਂ ਕਰਨ ਦਿੱਤਾ। ਇਹ ਅਸਲ 'ਚ ਕੀ ਹੁੰਦਾ ਹੈ, ਉੱਠਿਆ ਜਾਵੇ ਨਾ ਫਿੱਟੇ ਮੂੰਹ ਗੋਡਿਆਂ ਦੇ, ਤੇ ਉਹ ਆਪ ਤਾਂ ਕਰਨਾ ਨਹੀਂ ਜਾਣਦਾ, ਨਾ ਉਹਨੂੰ ਪਤਾ ਕੀ ਕਰਨਾ, ਨਾ ਉਹ ਕਰਨਾ ਚਾਹੁੰਦਾ ਹੈ। ਜਿਹੜਾ ਬੰਦਾ ਸ਼ੀਸ਼ ਮਹਿਲ 'ਚ ਰਹਿਣ ਲੱਗ ਜੇ ਨਾ, ਉਹਨੂੰ ਝੌਂਪੜੀਆਂ ਨਾਲ ਤੋਂ ਘਿਰਣਾ ਹੋਣ ਲੱਗ ਜਾਂਦੀ ਹੈ। ਉਹਨੂੰ ਵਿਚਾਰੇ ਨੂੰ ਇਹੀ ਨਹੀਂ ਪਤਾ ਮਨਰੇਗਾ ਹੈ ਕੀ, ਉਹਨੂੰ ਇਹੀ ਨਹੀਂ ਪਤਾ ਵੀ ਦਲਿਤ ਦਾ ਜਿਹੜਾ ਦਿਹਾੜੀ ਹੈ ਉਹਦੇ 'ਚੋਂ ਸਾਰੀ ਰੋਟੀ ਉਹਦੇ 'ਚੋਂ ਬਣਦੀ ਹੈ। ਉਹਨੂੰ ਇਹੀ ਨਹੀਂ ਪਤਾ ਵੀ ਜਿਹੜਾ ਜੇ ਸਾਡਾ ਜਿਹੜਾ ਉੱਥੇ ਸਾਡਾ GST 'ਚ ਹਿੱਸਾ ਬਣਦਾ ਹੈ ਉਹ ਸਾਨੂੰ ਨਹੀਂ ਮਿਲਦਾ ਤੇ ਪੰਜਾਬ ਨੂੰ ਕੀ ਨੁਕਸਾਨ ਹੁੰਦਾ। ਜਦ ਉਹਨੇ ਸਟੱਡੀ ਨਹੀਂ ਕਰਨਾ, ਬਜਟ ਪਏ ਨੇ ਉਹਨਾਂ ਦੇ, ਆ ਜਿਹੜਾ ਹੁਣ ਇੰਟਰਮ ਬਜਟ ਭੇਜਿਆ ਸੀ, ਹੁਣ ਤਾਂ ਫਾਈਨਲ ਕਰਨਗੇ, ਜਿਹੜਾ ਪਿਛਲੇ ਸਾਲ ਦਾ ਉਹਨੂੰ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਵੇਂ ਡਾਈਵੋਲੂਸ਼ਨ ਆਫ ਫੰਡਸ ਕਹਿੰਦੇ ਨੇ ਇਹਨੂੰ। ਸੋ ਮੈਂ ਜਿਹੜਾ ravneet bittu ਆ, ਉਹ ਸਿਰਫ ਜਿਹੜੀ ਆਮ ਜੀ ਸਿਆਸਤ ਦੀ ਗੱਲ ਕਰਦਾ, ਮੰਤਰੀ ਬਣ ਕੇ ਵੀ ਉਹਨੇ ਉਹੀ ਕੁਛ ਕਰਨਾ। ਅਸਲ 'ਚ ਇਹ ਮੰਤਰਾਲਿਆਂ ਨੂੰ ਬਹੁਤੇ ਅਫਸਰ ਹੀ ਚਲਾਉਂਦੇ ਨੇ। ਫਿਰ ਜਦ ravneet bittu ਵਰਗੇ ਬੰਦੇ ਦੋ ਚਾਰ ਗੱਲਾਂ ਇਹਨਾਂ ਦੀਆਂ ਮੰਨ ਲੈਂਦੇ ਨੇ, ਜਿਹੜੀ ਕਹਿੰਦੇ ਆਹ ਕਰਦੇ ਯਾਰ, ਉਹ ਕਹਿੰਦੇ ਠੀਕ ਹੈ ਜੀ ਕਰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਆਪਦਾ ਵੀ ਵਰਚਸਵ ਤਾਂ ਹੀ ਰਹਿੰਦਾ। ਬਾਕੀ ਇਹ ਨਹੀਂ ਹੈ ravneet bittu ਨੇ ਚੋਣਾਂ 'ਚ ਫੇਅਰਨੈਸ ਹੋਵੇ, ਜੇ 4-4 5-5 ਦਿਨ ਡਾਟਾ ਨਹੀਂ ਪਾਉਂਦਾ ਸੀ, ਵੋਟਾਂ ਪੈ ਗਈਆਂ, ਵੋਟਾਂ ਪੈਣ ਤੋਂ ਵੋਟਾਂ ਦਾ ਡਾਟਾ ਪਾਉਣਾ ਸੀ ਇਮੀਡੀਏਟਲੀ ਸ਼ਾਮ ਤੱਕ। ਜੇ ਉਹ ਡਾਟਾ ਇਲੈਕਸ਼ਨ ਕਮਿਸ਼ਨ ਨਹੀਂ ਪਾਉਂਦਾ ਸੀ ਤਾਂ ravneet bittu ਨੇ ਕਿਹਾ ਵੀ ਭਾਈ ਇਹ ਤਾਂ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਜਮਹੂਰੀਅਤ ਦਾ ਪਰਵ ਹੈ, ਇਹਦੇ ਅੰਕੜੇ ਤਾਂ ਨਾਲ ਦੀ ਨਾਲ ਦਿਓ। ਅਸੀਂ ਕਿਸੇ ਦਾ ਨੰਬਰ ਲਾ ਤੇ ਬੱਚੇ ਦੇ ਰਿਜ਼ਲਟ ਕੱਢਦਾ, ਉਹ ਨੰਬਰ ਦੱਸੀਏ ਨਾ, ਇਹਦਾ ਮਤਲਬ ਅਸੀਂ ਕੋਈ ਹੇਰਾਫੇਰੀ ਕਰਨੀ ਹੈ। ਜਦ ਅਸੀਂ ਰਿਜ਼ਲਟ ਕੱਢ ਰਹੇ ਹਾਂ, ਜਦੋਂ ਖਤਮ ਹੋ ਚੁੱਕਿਆ ਪੇਪਰ, ਪੇਪਰ ਮਾਰਕ ਹੋ ਚੁੱਕੇ, ਐ ਪੂਰੇ ਜੋੜ ਲੱਗ ਚੁੱਕੇ, ਉਦੋਂ ਕਿਉਂ ਨਹੀਂ ਦੱਸੇ ਜਾਂਦੇ? ਜੇ ਉਹਨੂੰ ਅਸੀਂ ਟਕਾ ਕੇ ਰੱਖਦੇ ਹਾਂ ਤੇ ਫਿਰ ਕੋਈ ਗੜਬੜ ਹੈ। ਸੋ ਇਸ ਕਰਕੇ ravneet bittu ਨੇ ਤਾਂ ਜਿਹੜਾ ਉਹ ਪਰਵ ਸੀ ਉਹਦੀ ਵੀ ਗੱਲ ਨਹੀਂ ਸੁਣੀ, ਉਹਦੇ ਉੱਤੇ ਵੀ ਗੱਲ ਨਹੀਂ ਕਰੀ। ਸੋ ravneet bittu ਇੱਥੇ ਧਰੁਵੀਕਰਨ ਦੀ ਨੀਤੀ ਵਾਸਤੇ ਲਿਆਂਦਾ, ਖੜਾ ਕਰਿਆ ਗਿਆ।
ਮਤਲਬ ਜਿਹੜੀ ਇੱਕ ਪਾਵਰ ਹੈ ਇਹ ਵੀ ਦਿੱਤੀ ਜਾਂਦੀ ਹੈ। ਬਹੁਤ ਸਾਰੇ ਲੋਕ ਇਹ ਵੀ ਟਿੱਪਣੀ ਕਰਦੇ ਆ ਕਿ ਜਿਹੜਾ ਡਿਵਾਈਡ ਕਰਨ ਦੇ ਲਈ ਜਾਂ ਇੱਕ ਸਮਾਜ ਦੇ ਵਿੱਚ ਜਿਹੜਾ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਏਜੰਡਾ ਪੁਸ਼ ਕਰ ਸਕੇ, ਭਾਰਤੀ ਜਨਤਾ ਪਾਰਟੀ ਦੇ ਏਜੰਡੇ ਨੂੰ ਬਿੱਟੂ ਸੂਟ ਕਰਦੇ ਸੀ। ਕਹਿੰਦੇ ਲੋਕ ਕੀ ਕਹਿੰਦੇ ਨੇ ਕਿ ਪਹਿਲਾਂ ਵੀ ਬਿੱਟੂ ਜਿਹੜੀ ਲਾਈਨ ਆ, ਪਾਰਟੀ ਕਾਂਗਰਸ ਦੇ ਵਿੱਚ ਸੀਗੇ ਪਰ ਲਾਈਨ ਭਾਜਪਾ ਦੀ ਤੇ ਬੋਲਦੇ ਸੀ।
ਨਹੀਂ, ਉਹ ਗੱਲ ਮੈਂ ਤੁਹਾਨੂੰ ਕਹਿ ਦਿੱਤੀ, ਉਹ ਸੱਚ ਹੈ। ਉਹ ਤਾਂ ਉਹੀ ਬੋਲਦੇ ਸੀ, ਉਹ ਤਾਂ ਅਮਿਤ ਸ਼ਾਹ ਜੀ ਦੱਸ ਹੀ ਗਏ ਵੀ 5 ਸਾਲ ਤੋਂ ਸਾਡੇ ਮੇੜੇ ਤਲਕ 'ਚ ਸੀਗਾ, ਇਸੇ ਕਰਕੇ ਤਾਂ ਉਹਨੂੰ ਲਿਆ ਹੈ। ਅਸਲ 'ਚ ਅਸੀਂ ਐਂ ਸਮਝਦੇ ਵੀ ਉਹ ਇਸੇ ਕਰਕੇ ਲਿਆ ਵੀ 5 ਸਾਲ ਯਾਰ ਕਾਂਗਰਸ 'ਚ ਰਹਿ ਕੇ ਸਾਡੀ ਗੱਲ ਕਰਦਾ ਰਿਹਾ। ਉਹ ਸਲੀਪਿੰਗ ਸੈੱਲ ਸੀ ਬਿੱਟੂ ਜਿਹੜਾ ਸੀ, ਬੀਜੇਪੀ ਦਾ ਸੈੱਲ ਸੀ ਕਾਂਗਰਸ 'ਚ।
ਤੇ ਉਹ ਤਾਂ ਕਾਂਗਰਸ ਦਾ ਐਮਪੀ ਹੁੰਦੇ ਹੋਏ, ਰਾਹੁਲ ਗਾਂਧੀ ਦੇ ਬਹੁਤ ਨੇੜੇ ਹੁੰਦੇ ਹੋਏ, ਤੁਸੀਂ ਦੇਖੋ ਜਿੰਨੇ ਰਾਹੁਲ ਗਾਂਧੀ ਦੇ ਨੇੜੇ ਸੀ ਉਹਨਾਂ ਤੇ ਸਭ ਤੋਂ ਇਹੀ ਜਿਹੇ ਦੋਸ਼ ਲੱਗਦੇ ਨੇ। ਆ ਇਹਦੇ ਉੱਤੇ ਲੱਗਿਆ, ਉਹ ਸਿੰਧੀਆ ਚਲੇ ਹੀ ਗਿਆ, ਸਚਿਨ ਪਾਇਲਟ ਦਾ ਹਾਲ ਹੋ ਰਿਹਾ ਸੀ। ਇਹ ਤਾਂ ਬਾਅਦ 'ਚ ਯਾਤਰਾ ਰਾਹੁਲ ਗਾਂਧੀ ਨੂੰ ਸਮਝ ਆਇਆ ਵੀ ਜਿਹੜੇ ਇਦਾਂ ਦੇ ਨਾਲ ਇਕੱਠੇ ਹੁੰਦੇ ਨੇ ਇਹਨਾਂ ਦਾ ਨਹੀਂ ਫਾਇਦਾ ਹੁੰਦਾ, ਚਾਹੇ ਯੰਗ ਹੋਣ ਓਲਡ ਹੋਣ। ਸੋ ਇਹ ਬਿੱਟੂ ਤਾਂ ਬੀਜੇਪੀ ਦੀ ਹੀ ਗੱਲ ਕਰਦਾ ਰਿਹਾ, ਬੀਜੇਪੀ ਦੇ ਏਜੰਡੇ ਨੂੰ ਹੀ ਪੁਸ਼ ਕਰਦਾ ਰਿਹਾ ਜਦ ਉਹ ਰੋਜ਼ ਮਿਹਣੇ ਦਿੰਦਾ ਸੀ। ਬਤੌਰ ਕਾਂਗਰਸੀ ਐਮਪੀ ਉਹ ਮਿਹਣੇ ਦੇਈ ਜਾਵੇ ਤੇ ਉਹਨੂੰ ਕੋਈ ਕੁਛ ਕਹਿਣਾ? ਉਹ ਬੀਜੇਪੀ ਦੀ ਪੂਰੀ ਜੋ ਸ਼ਾਨੀ ਭਰਦਾ ਸੀ। ਬਹੁਤ ਸਾਰੇ ਤਰੀਕੇ ਹੁੰਦੇ ਨੇ, ਜ਼ਰੂਰੀ ਨਹੀਂ ਵੀ ਤੁਸੀਂ ਪਾੜੇ 'ਚ ਦੂਜੇ 'ਚ ਖੜ੍ਹ ਕੇ ਕਰਨਾ ਹੋਵੇ। ਹੁਣ ਜਿਹੜੀ ਡੀਪ ਸਟੇਟ ਹੈ,
ਸਿਕਿਉਰਿਟੀ ਵਗੈਰਾ ਪਹਿਲਾਂ ਵੀ ਜ਼ੈਡ ਵਾਈ ਪਲੱਸ
ਉਹ ਸਿਕਿਉਰਿਟੀ ਸਕਿਉਰਟੀ ਇਹੋ ਜਿਹੇ ਮਾਮਲੇ ਨਹੀਂ ਹੁੰਦੇ। ਤੁਸੀਂ ਇਸ ਨੂੰ ਸਿਕਿਉਰਿਟੀ ਨੂੰ ਜਦ ਲੈਣੇ, ਸਿਕਿਉਰਿਟੀ ਮਿਲਣੀ ਹੈ, ਉਹ ਜੈਡ ਹੋਵੇ, ਫਲਾਣਾ ਹੋਵੇ, ਬੇਅੰਤ ਸਿੰਘ ਦੀ ਮੌਤ ਕਰਕੇ ਉਹ ਬੜਾ ਕੁਛ ਹੈ। ਸਿਕਿਉਰਿਟੀ ਮਿਲੇ ਜਾਂ ਨਾ ਮਿਲੇ, ਇਸ਼ੂ ਸਿਕਿਉਰਿਟੀ ਨਹੀਂ ਹੈ। ਜੇ ਡੀਪ ਸਟੇਟ ਤੇ ਪੋਲੀਟੀਕਲ ਪਾਰਟੀ ਦੋਨੇ, ਬੀਜੇਪੀ ਚਾਹੁੰਦੀ ਹੈ ਇੱਥੇ ਡਿਵਾਈਡ ਹੋਵੇ।
ਡੀਪ ਸਟੇਟ ਦੀ ਗੱਲ
ਦੂਜੀ ਗੱਲ, ਡੀਪ ਸਟੇਟ ਇੱਥੇ ਇਹ ਚਾਹੁੰਦੀ ਹੈ ਵਿੱਚ ਹੁਣ ਕਿੰਨੇ ਲੋਕ ਨੇ ਜਿਹੜੇ ਉਹ ਸਿੱਖੀ ਦਾ ਰੂਪ ਧਾਰ ਕੇ ਕਰ ਰਹੇ ਨੇ, ਬੀਜੇਪੀ ਵੀ ਇਹੀ ਚਾਹੁੰਦੀ ਹੈ ਵੀ ਸਿੱਖੀ ਦਾ ਰੂਪ ਧਾਰ ਕੇ ਸਿੱਖਾਂ ਦੇ ਵਿੱਚ ਐਂਟਰ ਕਰੋ। ਇੱਥੇ ਸਾਰੇ ਦਾ ਸਾਰਾ ਜਿਹੜਾ ਹੈਗਾ ਫਲਸਫਾ, ਸਿੱਖ ਫਲਸਫਾ ਜਿਹੜਾ ਇਨਸਾਨੀਅਤ ਵਾਲਾ ਹੈ, ਜਿਹੜਾ ਸਾਂਝੀਵਾਲਤਾ ਵਾਲਾ ਹੈ, ਉਹਨੂੰ ਖਤਮ ਕਰਕੇ ਕਰਮਕਾਂਡ 'ਚ ਪਾਓ ਵੀ ਪੂਜਾ ਪਾਠ ਮੱਥੇ ਟੇਕੀ ਜਾਓ, ਹੋਰ ਕੁਝ ਨਹੀਂ ਕਰਨਾ, ਕਿਰਤ ਨਾਲ ਤੋੜ ਦਿਓ। ਇਹ ਫਲਸਫਾ ਹੈ। ਉਹਦੇ ਵਾਸਤੇ ਬੜੇ ਪਾਠੀ, ਬੜੇ ਗ੍ਰੰਥੀ, ਬੜੇ ਕੀਰਤਨੀ ਉਹ ਤਿਆਰ ਕਰ ਰਹੇ ਨੇ ਔਰ ਬੜੇ ਲੋਕਾਂ ਨੂੰ ਪਤਾ ਵੀ ਉਹ ਤਿਆਰ ਕਰ ਰਹੇ ਨੇ। ਫਿਰ ਉਹ ਜਿਹੜੀ ਮਰਜ਼ੀ ਕਰੋ, ਉਹਨਾਂ ਦੇ ਕੇਸ ਕੂਸ ਰਖਾ ਕੇ ਉਹਨਾਂ ਨੂੰ ਉਹ ਫਿਰ ਕਥਾਵਾਚਕ ਹੋਰ ਬੜਾ ਉਹਨਾਂ ਦਾ ਐਂ ਵੀ ਲੱਗਦਾ ਇਹ ਤਾਂ ਬੜੇ ਸਿਆਣੇ ਨੇ ਜੀ, ਇਹ ਤਾਂ ਬੜੇ ਅੱਛੇ ਸਿੱਖ ਨੇ ਜੀ, ਗਿਆਨਵਾਨ ਬੜੇ ਨੇ ਜੀ। ਸੋ ਉਹ ਜਿਹੜਾ ਤੌਰ ਤਰੀਕਾ ਹੈ, ਉਹ ਤੌਰ ਤਰੀਕਾ ਸਟੇਟ ਵਰਤ ਰਹੀ ਹੈ, ਬੀਜੇਪੀ ਨੂੰ ਵੀ ਫਿੱਟ ਆਉਂਦਾ, ਬੀਜੇਪੀ ਉਹ ਜਿਹੀ ਐਕਟਿਵ ਸਰਗਰਮ ਹਿੱਸੇਦਾਰ ਹੈ।
ਔਰ ਜਿਹੜੇ ਇਹਦੇ 'ਚ ਪੰਜਾਬ ਬੀਜੇਪੀ ਦੇ ਟਕਸਾਲੀ ਲੀਡਰ ਨੇ, ਪੰਜਾਬ ਬੀਜੇਪੀ ਦੇ ਵਿੱਚ ਤਾਂ ਬੜੇ ਵੱਡੇ ਨਾਮ ਨੇ, ਬਹੁਤ ਸਾਰੀਆਂ ਖਬਰਾਂ ਵੀ ਚੱਲੀਆਂ ਕਿ ਟਕਸਾਲੀ ਨਾਰਾਜ਼ ਨੇ, ਕਿਉਂਕਿ ਪ੍ਰਧਾਨ ਵੀ ਸੁਨੀਲ ਜਾਖੜ ਨੂੰ ਬਣਾ ਦਿੱਤਾ ਗਿਆ। ਹਾਲਾਂਕਿ ਸੁਨੀਲ ਜਾਖੜ ਹੋਰਾਂ ਨੂੰ ਇਹ ਮਿਨਿਸਟਰੀ ਵਰਗਾ ਜਿਹਾ ਕੁਛ ਨਹੀਂ ਦਿੱਤਾ ਗਿਆ ਕਿ ਜਿਹੜਾ ਐਜ਼ ਏ ਪਾਰਟੀ ਪ੍ਰੈਜ਼ੀਡੈਂਟ ਵੀ ਉਹਨਾਂ ਨੇ ਚਲੋ ਬੀਜੇਪੀ ਦੇ ਲਈ ਕੰਮ ਕੀਤਾ, ਪਰ ਜਿਹੜਾ ਕਾਂਗਰਸ ਤੋਂ ਆਏ ਨੇ, ਪਰ ਜਿਹੜੇ ਟਕਸਾਲੀ ਸੀਗੇ ਉਹ ਕਿਤੇ ਨਾ ਕਿਤੇ ਪਹਿਲਾਂ ਵੀ ਨਾਰਾਜ਼ ਨਜ਼ਰ ਆਏ। ਮਤਲਬ ਟਕਸਾਲੀ ਜਿਹੜੇ ਭਾਜਪਾਈ ਨੇ ਉਹ ਬਿਲਕੁਲ ਜ਼ੀਰੋ ਤੇ ਖੜੇ ਨੇ ਇਸ ਵਕਤ।
ਇਹ ਵੀ ਨਾ ਕਈ ਵਾਰੀ ਸਾਡੀ ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ, ਮੈਂ ਬਾਕੀਆਂ ਨਾਲੋਂ ਡਿਫਰ ਕਰਦਾ ਰਹਿਣਾ ਹਮੇਸ਼ਾ ਹੀ, ਮੇਰਾ ਮਤਭੇਦ ਰਹਿੰਦਾ। ਉਹ ਟਕਸਾਲੀ ਆਪਦੇ ਆਪਣੇ ਇਸ ਕਰਕੇ ਕਹਿੰਦੇ ਨੇ ਕਿ ਉਹ ਬੀਜੇਪੀ 'ਚ ਨੇ, ਉਹ ਆਰਐਸਐਸ 'ਚ ਨੇ, ਉਹ ਪੱਕੇ ਆਰਐਸਐਸ ਦੇ ਨਾਲ ਨੇ, ਤੇ ਉਹਨਾਂ 'ਚ ਇਹ ਜੁਰਤ ਕਿੱਥੋਂ ਆਊਗੀ ਵੀ ਉਹ ਵੋਟ ਪੈਣ ਆਪਣੀ ਪਾਰਟੀ ਦੇ ਖਿਲਾਫ? ਤੁਸੀਂ ਉਹਨਾਂ ਤੋਂ ਇਹ ਉਮੀਦ ਕਰਦੇ ਹੋ ਵੀ ਜੋ ਵੋਟ ਪੈਣ, ਉਹ ਅੰਦਰਲੀ ਮਾੜੀ ਮੋਟੀ ਨਾਰਾਜ਼ ਜਿਹਾ ਹੋਣਾ ਵੀ ਨਹੀਂ ਜੀ ਚੰਗਾ ਨਹੀਂ ਕਰਿਆ ਫਲਾ, ਬਸ ਉਹਦੇ ਇੰਨੀ ਨੇ। ਕਿਸੇ ਨੇ ਪੁੱਛਿਆ, ਕਹਿੰਦਾ ਮੇਰੀ ਤਨਖਾਹ ਵਧਾ ਦਿਓ, ਨਹੀਂ ਤਾਂ। ਫਿਰ ਕਹਿੰਦਾ ਤਨਖਾਹ ਵਧਾ ਦਿਓ, ਨਹੀਂ ਤਾਂ। ਫਿਰ ਕਹਿੰਦਾ ਤਨਖਾਹ ਵਧਾ ਦਿਓ, ਨਹੀਂ ਤਾਂ। ਉਹ ਕਹਿੰਦਾ ਭਾਈ ਨਹੀਂ ਤਾਂ ਕੀ? ਕਹਿੰਦਾ ਜੀ ਫਿਰ ਉਸੇ ਤਨਖਾਹ 'ਤੇ ਕੰਮ ਕਰਾਂਗੇ। ਇਹ ਉਸੇ ਤਨਖਾਹ 'ਤੇ ਕੰਮ ਕਰਨ ਵਾਲੇ ਨੇ, ਇਹਨਾਂ ਦੇ ਵਿੱਚ ਕਿਸੇ 'ਚ ਇਹ ਹੈ ਨਹੀਂ।
ਇਸ ਕਰਕੇ ਇਹਨਾਂ ਤੋਂ ਇਹ ਉਮੀਦ ਕਰਨੀ, ਹਾਲਾਂਕਿ ਸਾਨੂੰ ਤਾਂ ਉਮੀਦ ਕਰਨ ਦੀ ਲੋੜ ਹੀ ਨਹੀਂ ਹੈ, ਉਹਨਾਂ ਦੇ ਆਪਦੀ ਲੜਾਈ, ਆਪਦਾ ਜੋ ਮਰਜ਼ੀ ਕਰਨ, ਪਰ ਜਿਹੜਾ ਤੁਸੀਂ ਇਹ ਸੋਚਦੇ ਹੋ ਵੀ ਸ਼ਾਇਦ ਇਹ ਨਾਰਾਜ਼ ਨੇ, ਹੁਣ ਇਹ ਐਂ ਲੜਨਗੇ, ਇਹ ਬਿਲਕੁਲ ਨਹੀਂ। ਇਹਨਾਂ ਨੂੰ ਕਿਸੇ ਨੂੰ ਇਸ ਤਾਕਤ 'ਚ ਛੱਡਿਆ ਹੀ ਨਹੀਂ ਬੀਜੇਪੀ ਨੇ। ਮੋਦੀ ਸਾਹਿਬ ਨੇ ਵੱਡੇ ਵੱਡੇ ਚੁੱਪ ਕਰਾਤੇ, ਰਾਜਨਾਥ ਜੀ ਬੋਲਦੇ ਨੇ, ਗਡਕਰੀ ਮਾੜਾ ਮੋਟਾ ਬੋਲਦੇ ਨੇ, ਜੇ ਉਹ ਹੋਰ ਕਿੰਨਾ ਕੁ ਬੋਲਦੇ, ਉੱਠੇ ਨਹੀਂ ਬਸ ਮੀਟਿੰਗ 'ਚ। ਤੁਸੀਂ ਇੱਕ ਗੱਲ ਦੱਸੋ ਮੈਨੂੰ, ਅਸੂਲ ਕੀ ਹੈ? ਅਸੂਲ ਇਹ ਹੈ, ਪਹਿਲਾਂ 240 ਐਮਪੀ ਨੇ ਬੀਜੇਪੀ ਦੇ, ਬੀਜੇਪੀ ਦੀ ਪਾਰਲੀਮੈਂਟਰੀ ਪਾਰਟੀ ਮਿਲਦੀ, ਬੀਜੇਪੀ ਦੇ ਐਮਪੀ ਮਿਲਦੇ, ਉਹ ਮੋਦੀ ਸਾਹਿਬ ਨੂੰ ਆਪਦਾ ਲੀਡਰ ਚਾਹੁੰਦੇ। ਫਿਰ ਮੋਦੀ ਸਾਹਿਬ ਐਨਡੀਏ ਦੀ ਮੀਟਿੰਗ ਕਰਦੇ। ਮੋਦੀ ਸਾਹਿਬ ਨੇ ਤਾਂ ਵੀ ਬੀਜੇਪੀ 'ਚ ਕੋਈ ਝਗੜਾ ਹੀ ਨਾ ਪਵੇ, ਬੀਜੇਪੀ ਤਾਂ ਮੈਂ ਮੰਨ ਹੀ ਲਈ ਮੇਰੀ ਹੈਗੀ ਹੈ। ਉਹਨਾਂ ਨੇ ਚੱਕ ਕੇ ਐਨਡੀਏ ਤੋਂ ਲੈ ਕੇ ਪਰਚਾ ਤੇ ਜਾ ਕੇ ਰਾਸ਼ਟਰਪਤੀ ਨੂੰ ਦਿੱਤਾ, ਰਾਸ਼ਟਰਪਤੀ ਨੇ ਵੀ ਮੰਨ ਲਿਆ। ਜਿੱਥੇ ਕੋਈ ਬਿੱਟੂ ਦੀ ਕੀ ਹਿੰਮਤ ਹੈ ਜਾਂ ਇਹ ਇੱਥੇ ਅਸੀਂ ਕਹੀਏ ਵੀ ਪੰਜਾਬ ਦੇ ਲੀਡਰਾਂ ਦੀ। ਅਗਲੀ ਗੱਲ, ਜਾਖੜ ਸਾਹਿਬ ਨੂੰ ਪਤਾ ਸੀ ਵੀ ਇਹ ਇਹਨੂੰ ਲੈ ਰਹੇ ਨੇ ravneet bittu ਨੂੰ ਕਾਂਗਰਸ 'ਚ, ਕਾਂਗਰਸ 'ਚੋਂ ਬੀਜੇਪੀ 'ਚ। ਉਹਨਾਂ ਨੂੰ ਇਹ ਪਤਾ ਸੀ ਵੀ ਟਿਕਟ ਕਿਹਨੂੰ ਕਿਹਨੂੰ ਦੇ ਰਹੇ ਨੇ। ਉਹਨਾਂ ਨੂੰ ਇਹ ਪਤਾ ਸੀ ਵੀ ravneet bittu ਨੂੰ ਮੰਤਰੀ ਬਣਾ ਰਹੇ ਨੇ। ਦੱਸ ਦੇਣ ਜਾਖੜ ਸਾਹਿਬ। ਜਾਖੜ ਸਾਹਿਬ ਚਲੇ ਗਏ, ਉਹ ਠੀਕ ਹੈ, ਉਹਨਾਂ ਦਾ ਆਪਦਾ ਚੱਲੀ ਜਾਣਾ ਮਾੜਾ ਮੋਟਾ। ਜਾਖੜ ਸਾਹਿਬ ਨੂੰ ਬਤੌਰ ਪ੍ਰਧਾਨ ਕਿਹਨੇ ਪੁੱਛਣਾ? ਠੀਕ ਆ, ਉਹ ਪ੍ਰਧਾਨ ਨੇ ਬਸ। ਸੋ ਇਹ ਆਪਾਂ ਇੰਨੇ ਭੁਲੇਖੇ ਛੱਡ ਦਈਏ।
ਬਸ ਚੱਲੀ।
ਬੀਜੇਪੀ ਬਿਲਕੁਲ ਇਹੀ ਨਹੀਂ ਵੀ ਇਕੱਲੇ ਦੇਸ਼ 'ਚ ਏਕਾਧਿਕਾਰ ਕਰਦੀ ਆ, ਉਹ ਆਪਦੀ ਪਾਰਟੀ 'ਚ ਵੀ ਏਕਾਧਿਕਾਰ ਕਰਦੀ ਹੈ। ਮੇਰਾ ਵੱਡਾ ਸਵਾਲ ਹੀ ਇਹ ਹੈ, ਆਰਐਸਐਸ ਦੀ ਐਡੀ ਵੱਡੀ ਸੰਸਥਾ ਬੀਜੇਪੀ ਕੀ ਕੰਮ ਕਰਦੀ ਹੈ? ਉਹ ਬਿੱਟੂ ਵੀ ਉਹੀ ਕਰੇਗਾ। ਬਿੱਟੂ ਤਾਂ ਆਇਆ ਹੀ ਉਹੀ ਜਿਹੀ ਸੋਚ ਤੋਂ ਹੈ।
ਔਰ ਕੋਈ
ਹਾਂ,
ਪੰਜਾਬ ਦੇ ਲਈ ਕੋਈ ਜਿਹੜਾ ਬਿੱਟੂ ਹਰਾਂ ਤੋਂ ਕੋਈ ਆਸ ਉਮੀਦ ਕੀਤੀ ਜਾ ਸਕਦੀ ਹੈ? ਜੇ ਆਪਾਂ ਸਾਰੀਆਂ ਚੀਜ਼ਾਂ ਨੂੰ ਜੇ ਕੋਈ ਪੋਜ਼ੀਟਿਵ ਪੱਖ ਵੀ ਹੋ ਸਕਦਾ ਕਿ
ਨਹੀਂ, ਕੀ ਪੋਜ਼ੀਟਿਵ ਹੋਊਗਾ? ਬਿੱਟੂ ਪੰਜਾਬ ਵਾਸਤੇ ਕੀ ਕਰੂਗਾ? ਜਿਵੇਂ ਧਰਮਵੀਰ ਗਾਂਧੀ ਨੇ ਕਹਿਤਾ ਸੀ, ਮੈਂ ਜੀ ਕੈਂਸਰ ਦੇ ਮਰੀਜ਼ਾਂ ਦੇ ਵਾਸਤੇ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਚੋਂ 1 ਕਰੋੜ ਰੁਪਈਆ ਦਵਾਤਾ, ਇਹ ਜਦ ਹੋ ਜਾਊਗਾ। ਉਹ ਧਰਮਵੀਰ ਗਾਂਧੀ ਨੇ ਦਵਾਤਾ, ਬਿੱਟੂ ਵੀ ਦਵਾ ਦੂਗਾ, ਇਹ ਤਾਂ ਕੋਈ ਖਾਸ ਗੱਲ ਨਹੀਂ ਹੈ। ਸੋ ਮੈਂ ਉਦੋਂ ਕਿਹਾ ਸੀ, ਧਰਮਵੀਰ ਗਾਂਧੀ ਨੇ ਜਦ ਕਿਹਾ ਵੀ ਮੈਂ 1 ਕਰੋੜ ਦਵਾਤਾ, ਆਉਣਾ ਮੈਂ 1 ਕਰੋੜ ਦਵਾਤਾ, ਮੈਂ ਕਿਹਾ ਸੀ ਵੀ ਜਿਹੜੀ ਪੰਜਾਬ ਸਰਕਾਰ ਨੇ 100 ਕਰੋੜ ਖਰਚਤਾ ਉਹ ਤੈਨੂੰ ਯਾਦ ਹੀ ਨਹੀਂ।
ਜਾਂ ਕਰਜ਼ ਮਾਫੀ ਜਾਂ ਕਿਸਾਨਾਂ ਦੇ ਮਸਲਿਆਂ ਦੀ ਜਾਂ
100 ਕਰੋੜ ਕੈਂਸਰ 'ਚ ਖਰਚਿਆ ਸੀ ਪੰਜਾਬ ਸਰਕਾਰ ਨੇ ਉਹਨੇ ਮਰੀਜ਼ਾਂ ਦੇ ਇਲਾਜ ਵਾਸਤੇ। ਤੂੰ ਕਹਿੰਦਾ ਮੈਂ 1 ਕਰੋੜ ਦਵਾਤਾ, ਉਹਦੇ 'ਚ ਤੂੰ ਬੜਾ ਚੌੜਾ ਹੋ ਰਿਹਾ, ਖੁਸ਼ ਹੋ ਰਿਹਾ। ਇੱਦਾਂ ਹੀ ਇਹ ਹੈ ਕਰਜ਼ ਮਾਫੀ। ਕਰਜ਼ ਮਾਫੀ ਬਿੱਟੂ ਨੇ ਕਰਾ ਦੇਣੀ ਹੈ। ਐਡੇ ਵੱਡੇ ਕਿਸਾਨ ਅੰਦੋਲਨ ਨਾਲ ਤਾਂ ਕਰਜ਼ ਮਾਫੀ ਨਹੀਂ ਹੋਈ। ਆਪਾਂ ਕਿਵੇਂ ਸੋਚਦੇ ਹਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਸ ਗੱਲ ਦੀ। ਕਰਜ਼ ਮਾਫੀ ਵੱਡਾ ਇਸ਼ੂ ਹੈ, ਇਹ ਬਿੱਟੂ ਦੇ ਕਹਿਣ ਨਾ ਕਹਿਣ ਨਾਲ ਨਹੀਂ, ਐਡਾ ਵੱਡੇ ਅੰਦੋਲਨ ਨਾਲ ਨਹੀਂ ਹੋਇਆ। ਇਹ ਆਪਾਂ ਭੁਲੇਖਾ ਛੱਡੀਏ ਕਰਜ਼ ਮਾਫੀ ਦਾ, ਕਿਉਂਕਿ ਜਿਹੜੀ ਬੀਜੇਪੀ ਹੈ ਉਹ ਸਾਰਾ ਕੁਝ ਕਾਰਪੋਰੇਟ ਨੂੰ ਦੇਣਾ ਚਾਹੁੰਦੀ ਹੈ। ਜਿਹੜੇ ਸਾਡੇ ਅਰਥ ਸ਼ਾਸਤਰੀ ਨੇ, ਤੁਸੀਂ ਦੇਖੋ ਮਿਸਟਰ ਕਰਦ, ਉਹ ਰਾਜ ਵਿੱਤ ਮੰਤਰੀ, ਉਹਨਾਂ ਨੇ ਬਿਆਨ ਦਿੱਤਾ ਸਦਨ 'ਚ ਕਿ ਅਸੀਂ ਪਿਛਲੇ 5 ਸਾਲਾਂ 'ਚ ਜਿਹੜਾ ਬੈਂਕਾਂ 'ਚ ਡੁੱਬ ਗਿਆ ਸੀ ਪੈਸਾ ਬੈਂਕਾਂ ਦਾ ਕਾਰਪੋਰੇਟ ਵੱਲ, ਉਹ 10 ਕਰੋੜ 90 ਲੱਖ ਰੁਪਈਆ, 10.90 ਲੱਖ ਕਰੋੜ, 10.90 ਲੱਖ ਕਰੋੜ, ਯਾਨੀ ਕਿ 11 ਲੱਖ ਕਰੋੜ ਕਹਿ ਲਓ, ਉਹ ਅਸੀਂ ਬੈਂਕਾਂ ਨੂੰ ਭਰਪਾਈ ਕਰੀ ਹੈ 5 ਸਾਲਾਂ 'ਚ, 17 ਤੋਂ ਲੈ ਕੇ। ਜੇ 5 ਸਾਲਾਂ 'ਚ 11 ਲੱਖ ਕਰੋੜ ਬੈਂਕਾਂ ਦਾ ਜਿਹੜਾ ਕਰਜ਼ਾ ਹੈ, ਜਿਹੜਾ ਮਾਰ ਕੇ ਭੱਜ ਗਏ ਵੱਡੇ ਕਾਰਪੋਰੇਟ, ਉਹ ਸਰਕਾਰ ਦੇ ਸਕਦੀ ਹੈ, ਤੇ 11 ਲੱਖ ਕਰੋੜ ਤੋਂ ਵੱਧ ਕਰਜ਼ਾ ਤਾਂ ਕਿਸਾਨਾਂ ਦਾ ਹੈ ਨਹੀਂ, ਉਹ ਇੰਨੀ ਦੇਰ ਦਾ, ਉਹ ਕਿਉਂ ਨਹੀਂ ਮਾਫ ਕਰਿਆ? ਠੀਕ ਹੈ। ਦੂਜਾ, ਉਹਨਾਂ ਨੇ ਦੂਜਾ ਬਿਆਨ ਦਿੱਤਾ ਕੁਝ ਦਿਨਾਂ ਬਾਅਦ ਹੀ ਕਿ ਅਸੀਂ ਕਾਰਪੋਰੇਟ ਟੈਕਸ ਦੇ ਵਿੱਚ ਛੋਟ ਦੇ ਕੇ ਇਕੱਲੇ ਸਨ 2021 ਦੇ ਵਿੱਚ 1,28,000 ਕਰੋੜ ਰੁਪਏ ਦਾ ਲਾਭ ਦਿੱਤਾ ਹੈ ਕਾਰਪੋਰੇਟਾਂ ਨੂੰ। ਠੀਕ ਹੈ, ਇਹ ਕਹਿਤਾ ਉਹਨਾਂ ਨੇ। ਇਹਦੇ ਉੱਤੇ ਕਿਸੇ ਅਰਥ ਸ਼ਾਸਤਰੀ ਨੂੰ ਦੀ ਗੱਲ ਦੀ ਚਿੰਤਾ ਨਹੀਂ ਹੋਈ ਵੀ ਇਹ ਸਾਡਾ ਤਾਂ ਡੁੱਬ ਜੂਗਾ ਸਾਡਾ ਅਰਥਚਾਰਾ, ਔਰ ਅੰਕੜੇ ਵੀ ਨਹੀਂ ਬੋਲੇ। 47 ਲੱਖ ਕਰੋੜ ਦਾ ਬਜਟ ਹੈ, 12 ਲੱਖ ਕਰੋੜ ਰੁਪਈਆ ਵਿਆਜ ਵਿਆਜ ਚਲਾ ਜਾਂਦਾ, 11.75 ਲੱਖ, 17 ਲੱਖ ਕਰੋੜ ਰੁਪਈਆ ਕਰਜ਼ਾ ਲੈਣਾ ਪੈ ਰਿਹਾ ਤੇ ਉਹ ਇੰਨਾ ਮਾਫ ਵੀ ਕਰੀ ਜਾਂਦੇ ਨੇ, ਪਰ ਅਰਥ ਸ਼ਾਸਤਰੀ ਨੂੰ ਕੋਈ ਫਰਕ ਨਹੀਂ ਪੈਂਦਾ। ਜਿੱਦੇ ਇਹ ਕਹਿ ਦੇਣ ਵੀ ਅੱਜ ਅਸੀਂ 2 ਲੱਖ ਕਰੋੜ, 11 ਲੱਖ ਛੱਡੋ, 2 ਲੱਖ ਕਰੋੜ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਮਾਫ ਕਰਤਾ, ਉਹਦੇ ਸਾਰੇ ਅਰਥ ਸ਼ਾਸਤਰੀ ਜੇ ਨਾ ਦੁਹੱਥੜੀ ਪਿੱਟਣ ਲੱਗ ਜਾਣ, ਹਾਏ ਮਾਰਿਆ ਜਾਊਗਾ, ਦੇਸ਼ ਦਾ ਅਰਥਚਾਰਾ ਵਿਗੜ ਜਾਊਗਾ, ਦੇਸ਼ ਡੁੱਬ ਜਾਊਗਾ, ਅਰਥਚਾਰਾ ਡੁੱਬ ਜਾਊਗਾ, ਠੂਠਾ ਫੜਾ ਦੋਗੇ ਹੱਥ 'ਚ। ਇਹ ਦੇਖ ਲਓ, ਜਿੱਦੇ ਮਰਜ਼ੀ ਦੇਖ ਲਓ, ਔਰ ਜਿਹੜੇ ਵੱਡੇ ਤੋਂ ਵੱਡੇ ਅਗਾਹਾਂ ਵਧੂ ਅਰਥ ਸ਼ਾਸਤਰੀ ਕਹਿੰਦੇ ਨੇ, ਉਹਨਾਂ ਦਾ ਹਾਲ ਦੇਖ ਲਓ। ਫਿਰ ਤੁਸੀਂ ਕੀ ਇਹਦੀ ਮਾਨੂ ਮਾਸੀ ਕਹੋਗੇ?
ਉਮੀਦ ਕੋਈ ਨਹੀਂ।
ਸੋ ਇਸ ਕਰਕੇ ਬਿੱਟੂ ਵਿਚਾਰਾ ਕੀ ਕਰੂ? ਵੱਡੇ ਵੱਡੇ ਅਰਥ ਸ਼ਾਸਤਰੀ, ਥਾਟ ਪ੍ਰੋਸੈਸ ਹੀ ਜਦ ਤੁਹਾਡਾ ਦਿਮਾਗ ਦਾ ਹਿੱਸਾ ਹੈ, ਤੁਹਾਡੀ ਸੋਚ ਦਾ ਹਿੱਸਾ ਹੈ ਕਿ ਦੇਸ਼ ਦਾ ਵਿਕਾਸ ਬਿੱਟੂ ਉਸੇ 'ਚ ਹੀ ਕੰਮ ਕਰੂਗਾ ਨਾ। ਤੁਸੀਂ ਬਿੱਟੂ ਨੂੰ ਬਾਹਰ ਕੱਢ, ਪਹਿਲੀ ਗੱਲ ਤਾਂ ਬਿੱਟੂ ਦੀ ਆਪਦੀ ਤਾਂ ਆਪਾਂ ਨੂੰ ਪਤਾ ਹੀ ਹੈ ਜਿੰਨਾ ਕੁ ਸਿਆਣਪ ਹੈ, ਦੂਜੀ ਗੱਲ ਉਹਦੇ ਜਿਹੋ ਜਿਹੇ ਹਿੱਤ ਨੇ ਉਹ ਵੀ ਪਤਾ ਹੀ ਹੈ, ਤੀਜੀ ਗੱਲ ਜਿਹੇ ਜਿਹੀ ਉਹਦੀ ਕਮਿਟਮੈਂਟ ਆ ਉਹ ਵੀ ਪਤਾ ਹੀ ਹੈ, ਜਿੰਨਾ ਕੋ ਖੜਾ ਹੋ ਸਕਦਾ ਹੈ ਕਿਸੇ ਦੇ ਸਾਹਮਣੇ ਉਹ ਵੀ ਪਤਾ ਹੀ ਹੈ। ਇਹ ਗੱਲਾਂ ਤਾਂ ਪਤਾ ਹੀ ਨੇ। ਹੁਣ ਸਵਾਲ ਇਹ ਹੈ ਵੀ ਇਹ ਸਿਸਟਮ ਕੰਮ ਕਿਵੇਂ ਕਰਦਾ। ਜਦ ਬੀਜੇਪੀ ਨੇ ਕਾਰਪੋਰੇਟ ਨੂੰ ਸਾਰੇ ਅਰਥ ਸ਼ਾਸਤਰੀਆਂ ਦੇ ਇਹ ਵੀ ਕਾਰਪੋਰੇਟ ਸੈਕਟਰ ਡਿਵੈਲਪ ਹੋਏਗਾ ਤਾਂ ਹੀ ਦੇਸ਼ ਨੇ ਵਿਕਸਿਤ ਹੋਣਾ, ਆਹ ਕਿਸਾਨ ਕਸੂਨ ਛੋਟੇ ਤਾਂ ਖਤਮ ਹੋਣੇ ਚਾਹੀਦੇ ਨੇ, ਬਿੱਟੂ ਵੀ ਉਸੇ ਹਿੱਸਾ ਹੈ। ਫਿਰ ਤੁਸੀਂ ਕਰਜ਼ਾ ਮਾਫੀ ਦੀ ਗੱਲ ਕਿੱਥੋਂ ਲਿਆਓਗੇ? ਹਾਂ, ਖੈਰਾਤ ਕਹਿ ਸਕਦੇ ਨੇ ਵੀ ਅਸੀਂ ਜੀ ਕਿਸਾਨ ਸਨਮਾਨ ਨਿਧੀ ਦੇਤੀ, ਉਹ ਉਠਾ ਦੇ ਰਹੇ ਨੇ, ਆਪਾਂ ਨੂੰ ਪਤਾ ਹੀ ਹੈ, 2-2 ਹਜ਼ਾਰ ਤੇ 4-4 ਮਹੀਨਿਆਂ ਬਾਅਦ ਟੋਟਲ 6000 ਦੇ ਰਹੇ ਨੇ ਤਿੰਨ ਵਾਰ 'ਚ।
2000 ਰੁਪਈਆ 6।
ਉਹ 6 ਨਹੀਂ 8 ਕਰ ਦੇਣਗੇ, ਵੈਸੇ ਤਾਂ ਕਰਨਾ ਨਹੀਂ ਇਹਨਾਂ ਨੇ, ਪਰ ਜੇ ਮੰਨ ਵੀ ਲਓ ਤੇ ਉਹਦੇ ਨਾਲ ਕੀ ਹੈ, ਉਹ ਤਾਂ ਉੱਠਦੇ ਮੂੰਹ ਜੀਰਾ। ਸੋ ਇਸ ਕਰਕੇ ਆਪਾਂ ਬਿੱਟੂ ਤੋਂ ਇਹ ਉਮੀਦ ਨਾ ਕਰੀਏ ਕਿ ਉਹ ਪੰਜਾਬ ਦੇ ਜਿਹੜੇ ਕੇਂਦਰ ਨਾਲ ਮਸਲੇ ਨੇ ਉਹਨਾਂ ਨੂੰ ਹੱਲ ਕਰਾ ਦੇਗਾ ਜਾਂ ਉਹਨਾਂ 'ਚ ਗੁੜ 'ਚ ਪੂਣੀ ਵੀ ਕੱਤੇਗਾ। ਇੰਟਰਸਟੇਟ ਉਹ ਵੈਸੇ ਨਹੀਂ ਕਰਾ ਸਕਦਾ, ਕਿਉਂਕਿ ਉਹ ਤਾਂ ਉਹ ਗੱਲਬਾਤ ਹੀ ਇੱਦਾਂ ਕਰਦਾ, ਦੂਜੇ ਨਾਲ ਝਗੜਾ ਪੈਦਾ ਕਰ ਦਿੰਦਾ।
ਤੇ ਤੀਜੀ ਗੱਲ, ਉਹ ਜੇ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਗੱਲ ਕਹਿੰਦਾ, ਇਕੱਠੇ ਕਰਨ ਦੀ ਬਜਾਏ ਤਾਂ ਪਾੜਨ ਦੀ ਗੱਲ ਕਰਦਾ ਰੋਜ਼ ਹੀ। ਜਿਹੜੇ ਬੰਦੇ ਕਹਿੰਦੇ ਵੀ ਉਹ ਇੱਕ ਪੰਜਾਬੀ 'ਚ ਅਖਾਣ ਹੈ, ਮੈਂ ਵਰਤਣਾ ਨਹੀਂ ਚਾਹੁੰਦਾ, ਤੇ ਉਹ ਕੱਫਣ ਪਾੜਨ ਵਾਲੀ ਗੱਲ ਹੀ ਹੁੰਦੀ ਹੈ। ਸੋ ਉਹ ਜਿਹਦੇ ਮੂੰਹ 'ਚੋਂ ਹੀ ਕੁਹਾੜਾ ਵੱਜਿਆ ਹੋਇਆ ਵੀ ਜਦ ਬੋਲਣਾ ਹੀ ਬੋਲਣਾ, ਅੱਗ ਹੀ ਨਿਕਲਣੀ, ਅੰਗਿਆਰੇ ਹੀ ਨਿਕਲਣੇ ਨੇ, ਫਿਰ ਆਪਾਂ ਕੀ ਕਰ ਸਕਦੇ ਹਾਂ। ਅੱਜ ਜ਼ਰੂਰ ਨਹੀਂ ਨਿਕਲਿਆ, ਅੱਜ ਥੋੜ੍ਹੀ ਜਿਹੀ ਉਹਨੇ ਆਰਾਮ ਨਾਲ ਗੱਲ ਕਰੀ ਹੈ ਸਾਰੀ, ਪਰ ਉਹ ਠੀਕ ਹੈ, ਵਧੀਆ ਗੱਲ ਹੈ ਕਰੀ ਹੈ। ਪਰ ਮੈਨੂੰ ਨਹੀਂ ਲੱਗਦਾ ਵੀ ਬਿੱਟੂ ਦਾ ਕੈਬਨਿਟ ਜਾਣ ਨਾਲ ਪੰਜਾਬ ਨੂੰ ਕੋਈ ਫਾਇਦਾ ਹੋਊਗਾ, ਨੁਕਸਾਨ ਜ਼ਰੂਰ ਹੋਊਗਾ, ਕਿਉਂਕਿ ਬਿੱਟੂ ਯੰਗ ਬੰਦਾ ਹੈ, ਉਹ ਬੋਲਡਲੀ ਬੋਲ ਸਕਦਾ, ਉਹਦੇ ਕੋਲ ਆਪਦੇ ਦਾਦੇ ਦਾ ਕਾਰਡ ਹੈ। ਉਹ ਹਿੰਦੂ ਸਿੱਖ ਵੰਡਣ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਵੰਡ ਬੀਜੇਪੀ ਹੁਣ ਤੱਕ ਨਹੀਂ ਪਾ ਸਕੀ, ਉਹ ਪਾਉਣ 'ਚ ਜ਼ਿਆਦਾ ਸਫਲ ਹੋਏਗਾ।
ਅਜੇ ਤੱਕ ਨਹੀਂ ਹੋਈ।
ਔਰ ਉਹ ਪਈ ਵੀ ਉਹਦੀ ਸੀਟ 'ਤੇ ਆ ਕੇ ਜੋ ਭਾਸ਼ਣ ਹੋਇਆ ਉਹਦੇ ਨਾਲ ਜ਼ਿਆਦਾ ਪਈ ਹੈ।
ਡਾਕਟਰ ਸਾਹਿਬ, ਮੁਲਾਕਾਤ ਲਈ ਧੰਨਵਾਦ।
ਸ਼ੁਕਰੀਆ।
ਤਾਂ ਪੰਜਾਬ ਦੇ ਕੋਟੇ ਚੋਂ ਇੱਕ ਮਿਨਿਸਟਰ ਜੋ ਬਣਿਆ, ਉਹਦੇ ਬਾਰੇ ਡਾਕਟਰ ਗਰਗ ਹੋਰਾਂ ਨੇ ਆਪਣੇ ਵਿਚਾਰ ਆ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ। ਔਰ ravneet bittu ਹਾਲਾਂਕਿ ਚਾਹੇ ਪੰਜਾਬ ਦੇ ਉਹ ਮਿਨਿਸਟਰ ਨੇ, ਪੰਜਾਬ ਤੋਂ ਬਣ ਗਏ ਨੇ ਭਾਜਪਾ ਦੇ ਵੱਲੋਂ, ਭਾਜਪਾ ਨੇ ਆਪਣੇ ਕੋਟੇ 'ਚੋਂ ਉਹਨਾਂ ਨੂੰ ਜਿਹੜਾ ਮਿਨਿਸਟਰੀ ਦਿੱਤੀ ਹੈ, ਪਰ ਜਿਹੜਾ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਿਹੜੀ ਉਹਨਾਂ ਤੋਂ ਬਹੁਤੀ ਆਸ ਇਸ ਗੱਲਬਾਤ ਦੇ ਵਿੱਚ ਤੁਸੀਂ ਵੀ ਸੁਣੀ ਹੋਣੀ ਹੈ ਕਿ ਨਜ਼ਰ ਨਹੀਂ ਪੈਂਦੀ ਕਿ ravneet bittu ਕੋਈ ਵੱਡੇ ਮਸਲੇ ਆ ਜਿਹੜੇ ਪੰਜਾਬ ਦੇ ਹੱਲ ਕਰਵਾ ਪਾਉਣਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ ਧੰਨਵਾਦ।